ਕੀ ਗੱਲ ਹੈ ਮੰਮੀ, ਬੜੇ ਮੁਰਝਾਏ ਜਿਹੇ ਫਿਰਦੇ ਜੇ?
ਪੁੱਤ ਗਰਮੀ ਬੜੀ ਆ।
ਗਰਮੀ ਤਾਂ ਹੈਗੀ ਫਿਰ ਬੜੀ।
ਅਜੇ ਤੇ ਮੈਂ ਜਾਂਦੀ ਆਉਂਦੀ ਨਹੀਂ ਕਿਤੇ, ਘਰੇ ਬੈਠੀ ਰਹੀ।
ਗਰਮੀ ਨੇ ਤਾਂ ਮੱਤ ਮਾਰੀ ਪਈ ਸੱਚੀ। ਮੇਰੀ ਗੱਲ ਸੁਣੋ, ਆਪਣਾ ਧਿਆਨ ਰੱਖਿਆ ਕਰੋ।
ਠੀਕ ਹੈ ਪੁੱਤ।
ਤੁਹਾਨੂੰ ਪਤਾ ਨਾ ਸਰਕਾਰਾਂ ਨੇ ਵੀ ਹੁਣ ਕਰ ਦਿੱਤਾ ਵਾ ਵੀ ਹਾਂ ਦੋ ਢਾਈ ਵਜੇ ਤੋਂ ਬਾਹਰ ਨਹੀਂ ਜਾਣਾ।
ਆਹ ਸਕੂਲਾਂ ਵਾਲਿਆਂ ਵੀ ਕਰਤਾ ਵਾ, ਬੱਚੇ ਵੀ ਵੇਲਾ ਨਿੱਕੇ ਨਿੱਕੇ ਹੋਣ ਵੇਲੇ ਨੂੰ ਬਾਰਾਂ ਵਜੇ ਘਰ ਆ ਜਾਂਦੇ ਆ।
ਹਾਂ, ਅੱਜ ਵੇਖਿਆ ਮੰਮੀ ਮੈਂ ਸਵੇਰੇ ਸਵਖਤੇ ਨਿਆਣੇ ਤੁਰ ਪੈਂਦੇ ਸਕੂਲਾਂ ਨੂੰ ਤੇ ਦਸ ਵਜੇ ਘਰੇ ਆ ਕੇ ਛੁੱਟੀ ਕਰ ਦਿੱਤੀ ਆ ਗਰਮੀ ਦਾ ਕਰਕੇ ਨਾ।
ਗਰਮੀ ਕਰਕੇ ਬਚਣਾ ਚਾਹੀਦਾ ਪੁੱਤ, ਤੂੰ ਵੀ ਬਚਿਆ ਕਰ ਗਰਮੀ ਤੋਂ।
ਹਾਂ, ਨਿਆਣੇ ਵੀ ਕੀ ਕਰਨ ਹੁਣ। ਹਾਂ
ਤੂੰ ਵੀ ਨਾ ਜਾ, ਇੰਨਾ ਕਿਹੜਾ ਕੰਮ ਆ ਹੁਣ। ਹੁਣ ਕਿਹੜੇ ਲੋਕੀ ਵੀ ਕਿਤੇ ਮਿਸਤਰੀ ਲੱਗੇ ਆ ਵੀ ਦਵਾ ਦਵਾ ਰੇਤ ਬਜਰੀ ਚਾਹੀਦੀ ਦੁਪਹਿਰੇ, ਰਮਾਨ ਨਾਲ ਬੰਦ ਕਰਕੇ ਆਪਣਾ ਦਫ਼ਤਰ ਘਰ ਨੂੰ ਆਇਆ ਕਰ।
ਵੇ ਇੱਕ ਗੱਲ ਮੰਮੀ, ਮੈਂ ਵੇ ਇੱਕ ਗੱਲ ਹੈਗੀ ਜੇ, ਸਾਡੇ ਟਾਈਮ 'ਚ ਵੇਖ ਲਓ ਅਸੀਂ ਸਕੂਲ ਦਾ ਕੋਈ ਟਾਈਮ ਨਹੀਂ ਬਦਲਦੇ ਹੁੰਦੇ, ਕੋਈ ਨਹੀਂ। ਅੱਜ ਕੱਲ੍ਹ ਨਿਆਣੇ ਸੋਲ ਵੀ ਬੜੇ ਹੋ ਗਏ ਆ, ਉਹ ਪਹਿਲਾਂ ਵਾਲੀ ਗੱਲ ਨਹੀਂ ਰਹਿ ਗਈ ਹੁਣ।
ਮਾਵਾਂ ਵੀ ਸੋਲ ਹੋ ਗਈਆਂ ਪਕਾਉਣ ਵਾਲੀਆਂ ਤੇ ਬੱਚੇ ਵੀ ਹੋ ਗਏ ਆ, ਸਾਰੇ ਇੱਕੋ ਜਿਹੇ ਹੀ ਆ।
ਆਹੋ, ਇਹ ਤਾਂ ਗੱਲ ਹੈਗੀ ਆ, ਸਹੀ ਗੱਲ ਜੀ।
ਇਹਦਾ ਮਤਲਬ ਤੂੰ ਵੀ ਨਾ ਟਾਈਮ ਨਾਲ ਘਰ ਨੂੰ ਆਇਆ ਕਰ, ਰੋਟੀ ਪਾਣੀ ਖਾਇਆ ਕਰ। ਗਰਮੀ ਪੈ ਜੇ ਨਾ ਪੁੱਤ ਫਿਰ ਨਿਕਲਦੀ ਨੀ ਗੀ।
ਉਹ ਮੰਮੀ ਸਾਡੀ ਧਿਆਨ ਰੱਖਦੇ, ਸਾਡੀ ਨਾ ਫਿਕਰ ਕਰੋ, ਅਸੀਂ ਬੜੇ ਪੁਰਾਣੇ ਆ, ਬੜੇ ਪੁਰਾਣੇ ਪਾਪੀ ਆ, ਸਾਨੂੰ ਤੇ ਪਤਾ ਨਹੀਂ ਗਰਮੀਆਂ ਗਰਮੀਆਂ ਨਹੀਂ ਖਵਾਉਂਦੀਆਂ ਸਾਨੂੰ, ਕੋਈ ਗੱਲ ਨਹੀਂ ਕੰਮ ਕਰਦੇ, ਪਰ ਫਿਰ ਵੀ ਮਾਵਾਂ ਨੂੰ ਫਿਕਰ ਹੁੰਦਾ, ਮੈਨੂੰ ਪਤਾ ਵਾ।
ਇੰਨਾ ਵੀ ਆਪਣਾ ਧਿਆਨ ਹੀ ਰੱਖੋ। ਠੀਕ ਆ, ਹਾਂ ਠੀਕ ਆ।
ਚਲੋ ਕੋਈ ਨਹੀਂ।
ਮਾਂ ਕੋਈ ਜੁੜ ਕੇ ਬਹਿ ਗਿਆ ਵਾ, ਇਹ ਨਹੀਂ ਵੇਖਣਾ ਹੁੰਦਾ ਵੀ ਕੋਈ ਕੰਮ ਹੋਊਗਾ, ਹੋਰ ਵੀ ਕਿਸੇ ਨੇ ਕੁਝ ਕਹਿਣਾ ਹੋਊਗਾ। ਆ ਮੇਰੀ ਗੱਲ ਸੁਣਿਓ, ਦੋ ਮਿੰਟ ਆਇਓ। ਹਾਂ
ਹਾਂ ਆਉਣਾ ਇੱਕ ਮਿੰਟ।
ਆਇਓ ਦੋ ਮਿੰਟ ਛੇਤੀ।
ਇਹ ਕਿ ਨਹੀਂ ਮੇਰੇ ਪੱਲੇ ਪੈਂਦੀ, ਕਦੀ ਬਾਹਲੀ ਮਿੱਠੀ ਜੀ ਹੋ ਜਾਂਦੀ ਤੇ ਕਦੀ ਬਾਹਲੀ ਨਾ ਪਤਾ ਨਹੀਂ ਕੀ ਵੈਰਾਈਟੀ ਆ,
ਕੋਈ ਮਤਲਬ ਹੀ ਹੋਣਾ ਵਾ ਤਦ ਆਵਾਜ਼ਾਂ ਮਾਰਦੀ ਆ। ਉਹ ਆਂਦੀ ਮਾਂ ਦੇ ਕੋਲ ਬੈਠਾ ਕੀਤਾ ਕੀ ਕੰਮ ਨੂੰ ਜਾਂ ਸੁਣਿਆ, ਕੋਈ ਗੱਲ ਨਹੀਂ।
ਪਤਾ ਨਹੀਂ ਆ। ਚਲੋ ਮੈਂ ਜਾਨਾ, ਸੁਣਦਾ ਕੀ ਕਹਿੰਦੀ ਭਲਾ।
ਹਿੱਲਣ ਦਾ ਨਾਂ ਹੀ ਨਹੀਂ ਲੈਂਦਾ ਕਿਤੇ, ਮਾਂ ਕੋਲ ਬਹਿ ਕੇ ਜਾਂਦਾ ਵਾ ਬਸ। ਆਇਆ ਹੀ ਆਇਆ ਮੈਂ, ਅਜੇ ਤੱਕ ਨਹੀਂ ਤੁਰਿਆ ਉੱਥੋਂ। ਪਤਾ ਨਹੀਂ ਕੀ ਪੱਟੀਆਂ ਪੜਾਉਂਦੀ ਰਹਿੰਦੀ ਬਿਠਾ ਬਿਠਾ ਕੇ। ਉਹ ਜਿਹਾ ਇਹ ਵਿਹਲਾ ਜਿਹੜਾ ਸੌਂਦਾ ਰਹਿੰਦਾ ਚੌਵੀ ਘੰਟੇ। ਉੱਠਿਆ ਤੇ ਹੈ ਜਾਪਦਾ। ਓਏ ਆ ਜਾ, ਟਾਈਮ ਇੰਨਾ ਹੋ ਗਿਆ, ਦੱਸ ਕਿਹੜੇ ਲਈ ਬਾਜ਼ਾਰ ਜਾਣਾ ਵਾ? ਅਜੇ ਤੈਨੂੰ ਮਸਕੇ ਵੀ ਮਾਰਨੇ ਪੈਣੇ ਆ। ਅਜੇ ਵੀ ਨਹੀਂ ਤੁਰਿਆ ਭਲਾ।
ਪੁੱਤ ਕਦੇ ਦੀ ਆਵਾਜ਼ਾਂ ਮਾਰਨ ਡਈ ਆ। ਉਹਨੇ ਆਖਣਾ ਮਾਂ ਦੇ ਗੋਡੇ ਲਾਗੇ ਬੈਠਾ ਕੀਤਾ ਕੀ ਆਖਣਾ, ਸੁਣ ਲਾ। ਫੇਰ ਆਖੂਗੀ ਕੀਤਾ ਕੀ ਪੱਟੀਆਂ ਪੜਾਉਂਦੀ ਆ ਮੇਰੇ ਖਿਲਾਫ।
ਉਹ ਕੁਛ ਨਹੀਂ ਕਹਿਣਾ ਮਾਤਾ ਉਹਨੇ, ਮੈਨੂੰ ਪਤਾ ਜਿਹੜੀਆਂ ਗੱਲਾਂ ਕਰਨੀਆਂ ਉਹਨੇ। ਉਹਨੇ ਕੀ ਮੇਰੇ ਤੋਂ ਫਾਰਮਾਂ ਤੇ ਸਾਈਨ ਕਰਾਉਣੇ ਉਹਨੇ, ਇਹੋ ਛੋਟੇ ਮੋਟੇ ਕੰਮ ਹੋਣੇ ਆ, ਆਹ ਸੂਟ ਲੈਣਾ ਵਾ, ਸਵਾਈ ਦੇ ਦੇ, ਆਹ ਕਰਦੇ ਆਹ ਕਰਦੇ, ਇਹੋ ਕੰਮ ਹੋਣੇ, ਹੋਰ ਕੀ ਨੇ।
ਉਹ ਵੀ ਪੁੱਤ ਲੈ ਕੇ ਦੇਣਾ ਪੈਣਾ ਨਾ।
ਤੇ ਇੱਥੇ ਸਾਹਮਣੇ ਨਹੀਂ ਕਹਿ ਸਕਦੀ, ਉੱਥੇ ਜ਼ਿਆਦਾ ਕਹਿਣਾ ਇਹਨੂੰ ਜਾ ਕੇ।
ਕੀ ਤਾਂ ਚੋਰੀ ਹੋਰ ਵੀ ਕੁਛ ਕਹਿਣਾ ਹੋਵੇ, ਸੁਣ ਲਾ, ਕੋਈ ਗੱਲ ਨਹੀਂ, ਸੁਣਨੀ ਪੈਣੀ ਆ।
ਸੁਣ ਲੈਨੇ ਆ, ਐਡੀ ਨਹੀਂ ਕੋਈ ਮੈਨੂੰ ਕਾਹਲੀ ਪਈ, ਕੋਈ ਨਹੀਂ।
ਮੇਰੀ ਗੱਲ ਸੁਣੋ, ਤੁਸੀਂ ਆਏ ਨਹੀਂ ਦੋ ਮਿੰਟ, ਗੱਲ ਤੇ ਸੁਣੋ ਆਣ ਕੇ।
ਉਹ ਕੀ ਕਹਿਣਾ ਤੂੰ ਮੈਨੂੰ?
ਆਏ ਹਾਏ ਦੋ ਮਿੰਟ ਆਓ ਤੇ ਸਹੀ ਤੁਸੀਂ, ਦੱਸ ਹੱਦ ਆ।
ਚੱਲ ਮੈਂ ਆਇਆ ਇੱਕ ਮਿੰਟ, ਆ ਗਿਆ ਤੇਰੇ ਪਿੱਛੇ ਆ ਗਿਆ ਮੈਂ।
ਹਾਂਜੀ
ਦੱਸ ਇੱਥੇ ਦੱਸ ਦਿੰਦੀ, ਮੇਰੇ ਤੋਂ ਕਿਹੜੀ ਚੋਰੀ ਆ?
ਉਹੀ ਤੇ ਗੱਲ ਆ।
ਹੈਂ, ਆਂਦੀ ਹੋਣੀ ਮਾਤਾ ਨੂੰ ਪਤਾ ਨਾ ਲੱਗੇ। ਜਾਂ ਸੁਣਿਆ ਸੁਣ ਕੇ ਆ ਗੱਲ।
ਮੈਨੂੰ ਦਾਦਾ ਨੂੰ ਪੁੱਛਦਾ ਕੀ ਇੱਥੇ ਨਹੀਂ ਦੱਸ ਸਕਦੀ ਏ। ਹਾਂ, ਕੀ ਲੜਾਈ ਆ? ਨਹੀਂ, ਦੋ ਮਿੰਟਾਂ ਬਾਅਦ।
ਕਦੋਂ ਦੀ ਤੁਹਾਨੂੰ ਮੈਂ ਆਵਾਜ਼ਾਂ ਮਾਰਨ ਡਈ ਆ, ਅਗਲੇ ਦੀ ਵੀ ਗੱਲ ਸੁਣ ਲਿਆ ਕਰੋ। ਮੈਂ ਇਹ ਨਹੀਂ ਕਹਿੰਦੀ ਮਾਂ ਕੋ ਨਾ ਬਹੋ, ਪਰ ਮੈਂ ਵੀ ਤੁਹਾਨੂੰ ਬੁਲਾਉਣ ਡਈ ਆ, ਮੈਂ ਕੋਈ ਗੱਲ ਕਰਨੀ ਹੋਊਗੀ।
ਤੂੰ ਕਰ ਗੱਲ, ਤੂੰ ਉੱਥੇ ਵੀ ਗੱਲ ਕਰ ਸਕਦੀ ਹੈ। ਉਹ ਬਗਾਨੀ ਕਿਤੇ ਕਿ ਬਾਹਰੋਂ ਆਈ ਕਿਤੇ?
ਸਮਝਿਆ ਕਰੋ, ਹਰ ਗੱਲ ਮੰਮੀ ਸਾਹਮਣੇ ਨਹੀਂ ਕੀਤੀ ਜਾ ਸਕਦੀ, ਇੰਨੀ ਕੁ ਤੁਹਾਨੂੰ ਸਮਝ ਹੋਣੀ ਚਾਹੀਦੀ ਹੈ।
ਅੱਛਾ, ਕਿਹੜੀ ਗੱਲ ਓ?
ਕੋਈ ਹਸਬੈਂਡ ਵਾਈਫ 'ਚ ਗੱਲ ਹੁੰਦੀ ਹੈ।
ਚੱਲ ਛੱਡ, ਚੱਲ ਕਿਹੜੀ ਗੱਲ ਦੱਸ ਮੈਨੂੰ।
ਅੱਛਾ, ਗੱਲ ਏਦਾਂ ਵਾ ਵੀ ਤੁਹਾਨੂੰ ਕੁਛ ਚੇਤਾ ਵਾ?
ਮੈਨੂੰ ਚੇਤਾ?
ਹਾਂ, ਕਾਹਦਾ?
ਆਹੋ ਚੇਤਾ ਮੈਨੂੰ। ਉਹ ਸਵੇਰੇ ਰੱਦੀ ਵਾਲੇ ਨੂੰ ਪੈਸੇ ਲੈਣੇ ਉਹਦੇ ਕੋਲ ਵਾਪਸ ਲੈਣੀ ਮੈਂ ਕੀ।
ਦਰ ਫਿੱਟੇ ਮੂੰਹ, ਮੇਰੀ ਤਾਂ ਕਿਸਮਤ ਹੀ ਮਾੜੀ ਆ ਜਿਹੜੀ ਮੈਂ ਤੁਹਾਡੇ ਨਾਲ ਵਿਆਹ ਕਰਾ ਲਿਆ।
ਹਾਂ, ਤੇ ਹੋਰ ਕਿਹੜਾ ਕਰਾ ਲਾ, ਹੁਣ ਕੀ ਹੋ ਗਿਆ?
ਗੱਲ ਸੁਣੋ ਧਿਆਨ ਨਾਲ, ਆਇਆ ਕੁਛ ਚੇਤਾ?
ਮੈਨੂੰ ਨੀ ਕੋਈ ਚੇਤਾ।
ਮੇਰਾ ਜਨਮ ਦਿਨ ਆ,
ਤੇ ਫੇਰ ਹੁਣ
ਚੇਤਾ ਤੇ ਹੈਗਾ ਹੀ, ਭੁੱਲ ਕਿੱਦਾਂ ਗਿਆ? ਐਡੀ ਯਾਦਾਸ਼ਤ ਤੁਹਾਡੀ ਕਮਜ਼ੋਰ ਆ। ਦੱਸ।
ਤੇ ਜਨਮ ਦਿਨ ਨੂੰ ਕੀ ਆ, ਇਹ ਤਾਂ ਸਾਲ ਬਾਅਦ ਆਇਆ ਰਹਿੰਦਾ।
ਹਾਂ, ਆਇਆ ਰਹਿੰਦਾ ਸਾਲ ਬਾਅਦ। ਅੱਛਾ ਮੇਰੀ ਗੱਲ ਸੁਣੋ, ਚੱਲ ਛੱਡੋ ਐਵੇਂ ਆਪਾਂ ਲੜਨਾ ਥੋੜਾ।
ਹਾਂ, ਆਹੋ, ਵਰੇ ਵਰੇ ਵਾਲਾ ਦਿਨ ਹੈ ਨਾ ਅੱਜ, ਲੱਭਣਾ ਕਿਹੜੇ ਕੋਲ।
ਮੇਰਾ ਨਾ ਜਨਮ ਦਿਨ ਹੈਗਾ ਵਾ ਤੇ ਹਾਂ, ਅੱਜ ਨਹੀਂ ਆ, ਅੱਜ ਨਹੀਂ ਆ, ਥੋੜੇ ਦਿਨਾਂ ਨੂੰ ਆ।
ਹਾਂ, ਨਹੀਂ ਆ।
ਤੁਹਾਨੂੰ ਤਾਂ ਇੰਨਾ ਵੀ ਨਹੀਂ ਪਤਾ ਮੇਰਾ ਜਨਮ ਦਿਨ ਕਦੋਂ ਆ।
ਅੱਛਾ, ਅੱਜ ਨਹੀਂ ਆ, ਠੀਕ ਆ।
ਤੇ ਮੇਰੀ ਗੱਲ ਸੁਣੋ, ਮਨਾਉਣਾ ਵਾ ਫਿਰ ਆਪਾਂ ਰੈਸਟੋਰੈਂਟ 'ਚ ਕਿਸੇ ਵਧੀਆ 'ਚ ਹੈ, ਤੇ ਵਧੀਆ ਵਧੀਆ ਚੀਜ਼ਾਂ ਐਰਕਾਂ ਬੱਲੇ ਬੱਲੇ ਹੋ ਜੇ ਸਾਰਿਆਂ ਨੂੰ ਸੱਦ ਕੇ।
ਹੂੰ,
ਮੈਨੂੰ ਬੜੀ ਖਾਹਿਸ਼ ਆ ਰਣਜੀਤ ਕਿ ਮੈਂ ਜਨਮ ਦਿਨ ਨਾ ਵਧੀਆ ਜਗ੍ਹਾ ਕਿਤੇ ਮਨਾਵਾਂ। ਹਰ ਵਾਰੀ ਤੁਸੀਂ ਮੇਰਾ ਜਨਮ ਦਿਨ ਘਰ ਹੀ ਮਨਾ ਦਿੰਦੇ ਹੋ, ਮੈਂ ਐਰਕਾ ਨਹੀਂ ਮਨਾਉਣਾ, ਵੇਖ ਲਓ। ਨਾਲੇ ਮੈਨੂੰ ਵਧੀਆ ਜਿਹੀ ਇੱਕ ਡਰੈਸ ਲਿਆ ਕੇ ਦਿਓ ਜਿਹੜੀ ਮੈਂ ਪਾਉਣੀ ਆ, ਨਾਲੇ ਮੈਂ ਪਾਰਲਰ ਤੋਂ ਤਿਆਰ ਹੋਣਾ, ਨਾਲੇ ਮੈਂ ਜੁੱਤੀ ਵਧੀਆ ਲੈਣੀ ਆ, ਸਾਰਾ ਕੁਝ ਮੈਨੂੰ ਨਵਾਂ ਚਾਹੀਦਾ ਐਰਕਾ। ਜੇ ਹਰ ਵਾਰੀ ਤੁਸੀਂ ਮੈਨੂੰ ਕਹਿੰਦੇ ਪੁਰਾਣਾ ਸੂਟ ਪਾ ਲਾ, ਲੈ ਤੇਰੇ ਕੋਲ ਇੱਕ ਸੂਟ ਆ, ਤੇਰੇ ਕੋਲ ਤੇ ਵਾਧੂ ਸੂਟ ਪਏ।
ਚੁੱਪ ਰਪੜ ਰਪੜ ਲਾਈ ਊ।
ਕਾਹਤੋਂ ਮਜ਼ਾਕ ਕਰਦੇ ਜੇ?
ਹੱਸਣ ਵਾਲੀ ਕੋਈ ਗੱਲ ਨਹੀਂ ਆ। ਮੇਰਾ ਤਾਂ ਮੈਂ ਆਪਣੇ ਹਿਸਾਬ ਨਾਲ ਮਨਾਵਾਂ ਤੇਰਾ ਜਨਮ ਦਿਨ ਐਤਕੀ।
ਕਿੱਦਾਂ?
ਮੇਰਾ ਤਾਂ ਯਾਰ ਕਿ ਨਾ ਤੇਰਾ ਜਨਮ ਤਗੜਾ ਹੀ ਮਨਾਵਾਂ। ਇਦਾਂ ਕਰਦੇ ਆ,
ਲੈ ਮੈਂ ਐਵੇਂ ਨਹੀਂ ਵਿਸ਼ਦੈਣ ਬਣੀ, ਤੁਸੀਂ ਕਰਤੀ ਪਲਾਨਿੰਗ ਕੋਈ?
ਹੋਰ ਵਧੀਆ ਤੇ।
ਚੱਲ ਸ਼ੁਕਰ ਆ, ਮੈਂ ਤੇ ਅੱਗੇ ਕਹਿਣੀ ਮੇਰੇ ਤੇ ਘਰ ਵਾਲਾ ਬੜਾ ਚੰਗਾ ਵਾ, ਬਹੁਤ ਵਧੀਆ।
ਹੂੰ, ਮੈਂ ਮੰਮੀ ਨੂੰ ਕਹਿਣ ਲੱਗਾ ਉਹਦਾ ਜੇ ਮੈਨੂੰ ਪਤਾ ਨਹੀਂ ਸੀ, ਪਰ ਮੰਮੀ ਨੂੰ ਹੁਣ ਵੀ ਕਹਿ ਦਿੰਦਾ।
ਅੱਛਾ ਦੱਸੋ ਕੀ ਹੈ?
ਆਪਾਂ ਇਦਾਂ ਕਰਦੇ, ਕੜਾਹ ਬਣਾਉਣੇ ਆ ਤੇ ਕੜਾਹ ਦੇ ਵਿੱਚ ਰੱਖਦੇ ਆ ਮੋਮਬੱਤੀ ਇੱਕ, ਕੱਟ ਲਈ ਤੇ ਬਸ ਜਨਮ ਦਿਨ ਮੰਨਿਆ ਗਿਆ ਤੇਰਾ।
ਦੱਸੋ ਦੱਸੋ।
ਹੋਰ ਕੀ ਚਾਹੀਦਾ ਤੇ ਬਾਅਦ?
ਚਲੋ ਮੈਂ ਕੜਾਹ ਨੂੰ ਤਾਂ ਨਹੀਂ ਮਾੜਾ ਕਹਿੰਦੀ, ਆ ਬੜੀ ਸੋਹਣੀ ਪਲੈਨਿੰਗ ਕਰਨ ਦੇ ਹੈ, ਇੱਕ ਮੋਮਬੱਤੀ ਜਗਾ ਕੇ ਤੇ ਜਨਮ ਦਿਨ ਮਨਾਇਆ।
ਹੂੰ, ਕੜਾਹ ਦਾ ਮਤਲਬ, ਕੜਾਹ ਦਾ ਮੈਂ ਮੈਂ ਮੂੰਹ ਨਿਕਲ ਜਾਂਦਾ ਵਾ, ਕਹਿਣ ਦਾ ਮਤਲਬ ਵੀ ਉਹ ਇਹ ਕੀ ਕਹਿੰਦੇ ਹੁੰਦੇ ਨੂੰ ਬਣਾਉਂਦੇ ਹੁੰਦੇ ਆ ਦੂਜਾ ਹਲਵਾ, ਸੌਰੀ ਹਲਵਾ।
ਯਾਰ ਤੁਸੀਂ ਗੱਲ ਨਾ ਮਜ਼ਾਕ 'ਚ ਨਾ ਲਓ, ਮੈਂ ਤੁਹਾਨੂੰ ਸੀਰੀਅਸਲੀ ਕਹਿਣ ਡਈ ਆ ਕਿ ਮੈਂ ਆਪਣਾ ਜਨਮ ਦਿਨ ਐਰਕਾ ਰੈਸਟ।
ਉਹ ਇਹ ਚਬੜ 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 ਲਾਈ ਆ, ਅਗਲੇ ਵੀ ਬੋਲ ਲੈਂਦੇ ਕੋ, ਬੋਲੀ ਜਾਨੀ ਬੋਲੀ ਜਾਨੀ ਆ।
ਗੱਲ ਕੋਈ ਸੁਣਨੀ ਨਹੀਂ ਹੁੰਦੀ ਕਿਸੇ ਦੀ ਤੇ। ਮੈਨੂੰ ਪਤਾ ਕਿੱਡੇ ਕੁ ਤੂੰ ਪਿੱਛੋਂ ਅਹ, ਮਨਾਉਂਦੀ ਆਈ ਜਨਮ ਦਿਨ ਕਿਤੇ। ਜਦੋਂ ਮੇਰਾ ਠਾਕਾ ਸੀ ਨਾ ਚੇਤਾ, ਉਹ ਤੋਂ ਅਗਲੇ ਦਿਨ ਹੀ ਤੇਰਾ ਜਨਮ ਦਿਨ ਸੀਗਾ। ਆ ਗਿਆ ਤੈਨੂੰ ਯਾਦ ਕਿੰਨਾ ਕੁ ਮਨਾਇਆ ਸੀ ਜਨਮ ਦਿਨ? ਪਤਾ ਮੈਨੂੰ ਤੇਰੇ ਘਰ ਦੇ ਨੇ ਪਿਛਲੇ ਬੰਨੇ। ਗੱਲਾਂ ਕਰਦੀ ਏ ਤੂੰ ਇੱਥੇ ਜਨਮ ਦਿਨ ਮਨਾਉਣੇ ਤੂੰ।
ਚਲੋ ਜੇ ਮੇਰੇ ਘਰਦਿਆਂ ਨੇ ਨਹੀਂ ਮਨਾਇਆ ਤੇ ਤੁਸੀਂ ਰੀਝ ਪੂਰੀ ਕਰ ਦਿਓ, ਤੁਸੀਂ ਮਨਾ ਲਓ। ਤੁਸੀਂ ਵੀ ਨਹੀਂ ਕੋਈ ਸਲਾਹ ਕਰਨ ਡੇ ਮੇਰੇ ਨਾਲ।
ਕੋਈ ਸਿਆਣੀ ਬਣ, ਇਹ ਰੀਝਾਂ ਵਾਲੇ ਕੰਮ ਹੈ? ਰੀਝ ਵਾਲਾ ਕੰਮ ਉਹ ਮੈਨੂੰ ਨਹੀਂ ਇਹ ਕੰਮ ਚੰਗੇ ਲੱਗਦੇ, ਸਿੱਧੀ ਜੀਵ ਗੱਲ ਹੀ।
ਰਣਜੀਤ, ਇਹਦੇ 'ਚ ਕਿਹੜੀ ਗੱਲ ਆ? ਜੇ ਮੇਰਾ ਦਿਲ ਕਰਦਾ ਵਾ। ਤੁਹਾਨੂੰ ਨਹੀਂ ਚੰਗੇ ਲੱਗਦੇ ਨਾ, ਮੈਨੂੰ ਲੱਗਦੇ ਆ, ਮੈਨੂੰ ਲੱਗਦੇ ਨੇ ਚੰਗੇ, ਮੈਂ ਮਨਾਉਣਾ ਵਾ।
ਫਿਰ ਮੈਂ ਕੀ ਕਰਾਂ?
ਮੇਰੀ ਗੱਲ ਸੁਣੋ, ਐਵੇਂ ਕਾਹਲੇ ਨਾ ਪਾਓ।
ਹੂੰ
ਵੇਖੋ, ਮੈਂ ਤੁਹਾਨੂੰ ਪਿਆਰ ਨਾਲ ਸਮਝਾਉਣ ਡਈ ਆ।
ਹੂੰ
ਮੇਰਾ ਜਨਮ ਦਿਨ ਐਰਕਾ ਰੈਸਟੋਰੈਂਟ 'ਚ ਮੈਂ ਮਨਾਉਣਾ ਚਾਹੁੰਦੀ ਆ। ਨਾਲੇ ਮੈਂ ਨਾ ਆਪਣਾ ਸੂਟ ਸਾਟ ਕੋਈ ਮੈਨੂੰ ਨਵਾਂ ਲਿਆ ਕੇ ਦਿਓ, ਨਾਲੇ ਮੈਂ ਪਾਰਲਰ ਤੋਂ ਤਿਆਰ ਹੋਣਾ ਚਾਹੁੰਦੀ ਆ।
ਅੱਛਾ।
ਯਾਰ ਬੰਦਾ ਇੱਕ ਵਾਰੀ ਤਾਂ ਮਨਾ ਹੀ ਸਕਦਾ, ਇਹ 'ਚ ਕਿਹੜੀ ਗੱਲ ਆ?
ਹਾਂ, ਅੱਛਾ, ਸੁਣਦੇ ਹਾਂ ਹਾਂ ਬਿਲ
ਤੇ ਸਮਝਣ ਡੇ ਜੇ, ਸਾਰੇ ਜਣੇ ਮਨਾਉਂਦੇ ਆ, ਕਿਹੜਾ ਨਹੀਂ ਮਨਾਉਂਦਾ? ਮੈਨੂੰ ਵੀ ਤੇ ਰੀਝ ਹੈ ਨਾ ਮੈਂ ਆਪਣਾ ਜਨਮ ਦਿਨ ਮਨਾਵਾਂ।
ਬਿਲਕੁਲ।
ਇਹ 'ਚ ਕਿਹੜੀ ਕੋਈ ਗਲਤ ਗੱਲ ਹੈਗੀ ਆ, ਦੱਸੋ?
ਨਾ ਨਾ, ਕੋਈ ਗਲਤ ਗੱਲ ਨਹੀਂ ਆ। ਮੈਂ ਤਾਂ ਹੋਰ ਕੋਈ ਹਿਸਾਬ ਲਈ ਫਿਰਦਾ, ਮੈਂ ਕਿਹਾ ਯਾਰ ਕੀ ਮੇਰੇ ਹਿਸਾਬ ਨਾਲ ਮਨਾਈਏ ਤੇਰਾ ਜਨਮ ਦਿਨ।
ਤੁਸੀਂ ਸੋਚਿਆ ਵਾ?
ਆਹੋ ਤੇ ਲੈ
ਲੈ ਮੈਂ ਐਵੇਂ ਟੈਨਸ਼ਨ ਲੈਣ ਡਈ ਆ। ਮੈਨੂੰ ਤਾਂ ਵੈਸੇ ਪਤਾ ਸੀ ਕਿ ਤੁਸੀਂ ਬੜੇ ਚੰਗੇ ਹੋ, ਤੁਹਾਨੂੰ ਪੱਕਾ ਮੇਰਾ ਜਨਮ ਦਿਨ ਯਾਦ ਵੀ ਹੋਣਾ ਵਾ ਤੇ ਤੁਸੀਂ ਕੋਈ ਨਾ ਕੋਈ ਪਲੈਨਿੰਗ ਪੱਕਾ ਕੀਤੀ ਹੋਣੀ ਆ।
ਕੀਤੀ ਪਲੈਨਿੰਗ।
ਚਲ ਮੈਨੂੰ ਦੱਸੋ ਯਾਰ, ਫਿਰ ਮੈਂ ਵੀ ਫਿਕਰ ਕਰਨ ਡਈ ਆ। ਦੱਸੋ ਦੱਸੋ।
ਅੱਛਾ, ਐਵੇਂ ਨਹੀਂ ਹੈ ਨਾ, ਵਧੀਆ ਘੈਂਟ ਮਨਾਵਾਂਗੇ ਤੇਰਾ ਜਨਮ ਦਿਨ।
ਹੂੰ ਚਲ ਦੱਸੋ ਫਿਰ।
ਯਾਰ ਕਿ ਇਦਾਂ ਕਰਦੇ ਆ ਆਪਾਂ ਹਲਵਾ ਬਣਾਉਣੇ ਘਰੇ, ਠੀਕ ਹੈ ਨਾ?
ਹੂੰ ਹੂੰ ਹੂੰ
ਵਿੱਚ ਰੱਖਾਂਗੇ ਇੱਕ ਮੋਮਬੱਤੀ ਤੇ ਉੱਤੇ ਆਪਾਂ ਚਾਕੂ ਨਾਲ ਕੱਟ ਕੇ ਤੇ ਉੱਤੇ ਹੈਪੀ ਬਰਥ।
ਹੂੰ ਰੈਸਟੋਰੈਂਟ 'ਚ ਤੇ ਵਧੀਆ ਮੈਨੂੰ ਡਰੈਸ ਵੀ ਚਾਹੀਦੀ ਜੇ ਤੇ ਮੇਕਅਪ ਵੀ ਮੈਂ ਕਰਾਉਣਾ ਜੇ, ਤੇ ਖਰਚਾ ਤੁਹਾਨੂੰ ਐਰਕਾ ਕਰਨਾ ਪੈਣਾ ਜੇ। ਮੈਂ ਤੁਹਾਨੂੰ ਠੋਕ ਕੇ ਇੰਨੀ ਗੱਲ ਕਹਿਤੀ ਜੇ, ਐਰਕਾ ਨਾ ਭੱਜਿਓ, ਮੈਂ ਤੁਹਾਨੂੰ ਦੱਸਤਾ ਜੇ।
ਤੇ ਜੇ ਮੈਂ ਨਾ ਕਰਾਂ ਫਿਰ ਕੀ ਕਰੇਂਗੀ?
ਮੇਰੇ ਨਾਲ ਕਵਾਇਓ ਅੱਜ ਤੋਂ ਬਾਅਦ ਫਿਰ। ਜੋ ਕਰਨਾ ਕਰੋ, ਬਹਿ ਜਾਓ ਆਪਣੀ ਮਾਂ ਲਾਗੇ ਜਾ ਕੇ।
ਆ ਤੇ ਮੇਰੇ ਦਿਲ ਦੀ ਗੱਲ ਕਰਤੀ ਜਿਹੜੀ, ਮੈਨੂੰ ਨਾ ਕਵਾਇਓ। ਇਹ ਤਾਂ ਮੈਂ ਪਹਿਲਾਂ ਚਾਹਣਾ। ਤੇ ਮੇਰੀ ਗੱਲ ਸੁਣ।
ਤੇ ਵਿਆਹ ਕਰ ਲਈ ਕਰਾਇਆ ਸੀ, ਨਾਲ ਲਿਆਉਂਦੇ ਵਿਆਹ ਕੇ, ਐਡੇ ਤੇ ਮਜਬੂਰ ਹੋਇਆ ਮੇਰੇ ਹੱਥੋਂ ਤੇ।
ਤੇ ਮੈਨੂੰ ਪਹਿਲਾਂ ਪਤਾ ਨਹੀਂ ਨਾ ਵੀ ਆ
ਘਰ ਵਾਲੇ ਐਡੇ ਐਡੇ ਸੋਹਣੇ ਗਿਫਟ ਦਿੰਦੇ ਕਿਤੇ, ਕਈ ਕੁਛ ਕਰਦੇ ਆ, ਸਰਪ੍ਰਾਈਜ਼ ਦਿੰਦੇ ਜਨਾਨੀਆਂ ਨੂੰ। ਇੱਕ ਮੇਰਾ ਘਰ ਵਾਲਾ ਖੱਟੂ।
ਮੈਂ ਨਖੱਟੂ ਆਗੇ। ਬੱਲੇ ਤੇਰੇ। ਮੇਰੀ ਗੱਲ ਸੁਣ, ਆ ਤੈਨੂੰ ਦੋਵਾਂ ਕੁ ਦਿਨਾਂ ਬਾਅਦ ਕੀ ਇਹ ਤੈਨੂੰ ਸ਼- ਕੀ ਹੁਣ ਤੈਨੂੰ ਕਹਾਂ, ਮੈਨੂੰ ਸਮਝ ਨਹੀਂ ਆਉਂਦੀ ਤੈਨੂੰ।
ਮੈਂ ਤੁਹਾਡਾ ਹਿਸਾਬ ਲਾਇਆ ਵਾ ਵੀ ਤੁਹਾਡੇ ਕੋਲ ਨਾ ਕੋਈ ਪੈਸਾ ਮੰਗੋ ਤੇ ਨਾ ਕੋਈ ਚੀਜ਼ ਮੰਗੋ, ਫੇਰ ਤੁਸੀਂ ਸਹੀ ਰਹਿੰਦੇ ਜੇ। ਜਦੋਂ ਤੁਹਾਡੇ ਕੋਲ ਕੋਈ ਚੀਜ਼ ਮੰਗ ਲਓ ਤੇ ਬਸ ਤੁਹਾਡੀ ਨਾਲ ਹੀ ਸਟਾਰਟਿੰਗ ਸ਼ੁਰੂ ਹੋ ਜਾਂਦੀ ਆ ਵੀ ਤੂੰ ਚੰਗੀ ਨਹੀਂ, ਤੂੰ ਚੰਗੀ ਨਹੀਂ। ਇਹ ਵਧੀਆ ਬਹਾਨੇ ਆ ਹਨਾ ਜਨਾਨੀ ਨੂੰ ਆਰੇ ਲਾਉਂਦੇ।
ਜਿਹੜਾ ਘਰ ਚਲਾਉਂਦਾ ਕੌਣ ਚਲਾਉਂਦਾ ਸਾਰਾ? ਉਹ ਪੈਸੇ ਕਿੱਥੋਂ ਆਉਂਦੇ ਤੈਨੂੰ?
ਕੀ ਘਰ ਚਲਾਉਣ ਡੇ ਜੇ? ਮੇਰੀ ਰੀਝ ਤਾਂ ਕੋਈ ਪੂਰੀ ਨਹੀਂ ਕਰਨ ਡੇ ਤੁਸੀਂ, ਤੇ ਮੈਂ ਇਹੋ ਜਿਹੇ ਘਰ ਨੂੰ ਕੀ ਕਰਾਂ ਦੱਸੋ? ਆ ਗੁਰਪ੍ਰੀਤ ਦੀਦੀ ਵੇਖੀ ਜੇ ਹੈ, ਉਹ ਤੁਹਾਡੇ ਜੀਜਾ ਵਾ ਨਾ, ਕਿੱਡੇ ਸੋਹਣੇ ਰੈਸਟੋਰੈਂਟ ਦੇ ਹੋਟਲਾਂ 'ਚ ਉਹਦਾ ਜਨਮ ਦਿਨ ਮਨਾਉਂਦਾ ਵਾ, ਕਿੰਨੇ ਕਿੰਨੇ ਪੈਸੇ ਲਾਉਂਦੇ ਆ।
ਮੇਰੀ ਗੱਲ ਸੁਣ, ਸਾਰੀਆਂ ਗੱਲਾਂ
ਵੀਹ ਹਜ਼ਾਰ ਨੇ ਆਪਾਂ ਸਾਰੇ ਉਹਦੇ ਜਨਮ ਦਿਨ ਤੇ ਗਏ ਸੀ ਨਾ, ਵੇਖਿਆ ਸੀ ਨਾ ਕਿੰਨਾ ਕੁਝ ਸੀ।
ਹਾਂ, ਅੱਛਾ,
ਹਾਂ ਤੇ ਮੈਂ ਮੈਂ ਮਾੜੀ ਮੋਟੀ ਕਹਿਣੀ ਮੈਨੂੰ ਦੋ ਹਜ਼ਾਰ ਦੀ ਲੈ ਦੋ ਤੇ ਤੁਹਾਡੇ ਕੋਲ ਵੀ ਨਹੀਂ ਸਰਨ ਸਰਨ ਡਈ ਹੈਗੀ।
ਗੁਰਪ੍ਰੀਤ ਵੀ ਤੇਰੇ ਵਰਗੀ ਆ, ਭੈਣ ਭਾਵੇਂ ਬੇਸ਼ੱਕ ਮੇਰੀ ਹੋ, ਪਰ ਹਰਕਤਾਂ ਉਹਦੀਆਂ ਤੇਰੇ ਵਾਲੀਆਂ ਹੀ ਆ। ਮੇਰੀ ਗੱਲ ਸੁਣ, ਹਾਂ ਕੁਝ ਮੰਗਣ ਲੱਗ ਪਈ ਨਹੀਂ ਤੂੰ ਸਾਰਾ ਕੁਝ। ਮੈਨੂੰ ਇੱਕ ਗੱਲ ਦੱਸ, ਦੋ ਮਿੰਟ ਮੰਮੀ ਲਾਗੇ ਬੈਠਾ ਹਾਂ, ਉੱਥੇ ਸਾਹਮਣੇ ਆ ਕੇ ਗੱਲਾਂ ਕੀਤੀਆਂ ਨੀ ਤੂੰ ਆ, ਉੱਥੇ ਤੂੰ ਨਾ ਕਰਦੇ ਲੱਗੀ ਹੋ।
ਨਹੀਂ, ਮੈਂ ਮੰਮੀ ਨੂੰ ਕੀ ਕਵਾਂ?
ਜੇ ਇਹੋ ਗੱਲਾਂ ਮਾਤਾ ਦੇ ਸਾਹਮਣੇ ਕਹਿ ਦਿੰਦੀ ਤੇ ਤੈਨੂੰ ਮੈਂ ਲੈ ਕੇ ਨਾ ਦਿੰਦਾ ਕਿਤੇ।
ਮੈਨੂੰ ਮੰਮੀ ਵਿਆਹ ਕੇ ਨਹੀਂ ਲਿਆਈ, ਮੇਰਾ ਵਿਆਹ ਤੁਹਾਡੇ ਨਾਲ ਹੋਇਆ ਵਾ, ਮੇਰਾ ਫਰਜ਼ ਬਣਦਾ ਵਾ ਤੁਹਾਨੂੰ ਕਹਿਣ ਦਾ, ਤੁਹਾਡੇ ਕੋਲ ਚੀਜ਼ ਮੰਗਣ ਦਾ। ਮੈਂ ਮੰਮੀ ਨੂੰ ਕੀ ਕਰਾਂ? ਮੰਮੀ ਕਿਹੜਾ ਮੇਰੀ ਗੱਲ ਸੁਣਦੀ ਆ?
ਉਹ ਹੈਗੀ ਘਰ ਚੋਂ ਹੀ ਆ, ਇੰਨੀ ਗੱਲ ਤੇਰੇ ਕਿਉਂ ਨਹੀਂ ਪੱਲੇ ਪੈਂਦੀ? ਹੈਗੀ ਤੇ ਘਰ 'ਚ ਹੀ ਆ ਨਾ। ਮਾਂ ਮੇਰੀ ਉਹਦੇ ਸਾਹਮਣੇ ਗੱਲ ਕਰ ਲੈਂਦੀ ਤੇ ਤੈਨੂੰ ਕੀ ਸੀ, ਕੋਈ ਹਰਜ ਸੀ?
ਤੁਸੀਂ ਨਹੀਂ
ਉਸੇ ਵੇਲੇ ਸਾਹਮਣੇ ਆਹ ਕਰਦੇ, ਉਹ ਕਰਦੇ, ਆਹ ਕਰਦੇ। ਰਣਜੀਤ ਦਾ ਮੰਮੀ ਨਾਲ ਸਲਾਹ ਕਰ, ਰਣਜੀਤ ਮੰਮੀ ਨਾਲ ਸਲਾਹ ਕਰ, ਤੇ ਕਿਉਂ ਮੇਰੀ ਮਾਂ ਦੇ ਨਾਲ ਸਲਾਹ ਕਰਨ ਲੱਗੇ ਤੂੰ ਕੀ ਹੁੰਦਾ ਵਾ?
ਤੁਸੀਂ ਮਨਾਉਣਾ ਕਿ ਨਹੀਂ ਮਨਾਉਣਾ? ਤੁਸੀਂ ਮੈਨੂੰ ਇੰਨਾ ਦੱਸ ਦਿਓ ਬਸ, ਮਨਾਉਣਾ ਕਿ ਨਹੀਂ ਮਨਾਉਣਾ?
ਵੇਖਾਂਗੇ ਆ, ਸੋਚੂੰਗਾ ਮੈਂ।
ਐਵੇਂ ਨੀ ਸਵੇਰ ਦੇ ਮਾਂ ਨਾਲ ਜੁੜ ਕੇ ਬੈਠੇ ਤੁਸੀਂ, ਮੈਨੂੰ ਪਤਾ ਵਾ। ਦੇਤਾ ਨਾ ਮੰਮੀ ਨੇ ਪੰਪ, ਉਹ ਤੇ ਅੱਗੇ ਚਾਹੁੰਦੀ ਇਹਨੂੰ ਇੱਕ ਪੰਜੀ ਨੇ ਦੇ ਹੱਥ ਤੇ ਰੱਖੇ ਪੰਜਾਹ ਕਿੱਥੇ ਖਰਚੇ ਉਹ ਲੱਗ ਜਾਂਦੇ ਜੇ ਪੰਪ ਹੀ ਦਿੰਦੀ, ਉਦੋਂ ਸਾਡੀ ਮੇਰੀ ਤਾਂ ਤੁਹਾਡੀ ਕਲੇਸ਼ ਹੁੰਦੀ। ਮੈਂ ਵੀਹ ਵਾਰੀ ਹਿਸਾਬ ਲਾਇਆ ਇਸ ਗੱਲ ਦਾ। ਉਹਨੇ ਮਨਾਉਣ ਦੇਣਾ ਜਨਮ ਦਿਨ ਕਿਤੇ ਮੈਨੂੰ? ਉਹ ਤੇ ਕਦੇ ਵੀ ਨਾ ਮਨਾਉਣ ਦੇਵੇ। ਰੈਸਟੋਰੈਂਟ ਦੇ ਨਾਂ ਤੇ ਗਸ਼ ਪੈ ਨਹੀਂ ਉਹਨੂੰ।
ਮੇਰੀ ਗੱਲ ਸੁਣੋ, ਪਹਿਲਾਂ ਤਾਂ ਉਹਦੀ ਬਕਵਾਸ ਮੇਰੇ ਨਾਲ। ਚੰਗਾ ਭਲਾ ਬੰਦਾ ਮੈਂ, ਇੱਜ਼ਤ ਮੇਰੀ ਬਾਹਰ, ਤੈਨੂੰ ਕੂਨ ਦੀ ਅਗਲੀ ਹੈਗੀ ਕਿ ਕਿੱਦਾਂ ਗੁਣਾ ਵਾ। ਨਾਲੇ ਮੇਰੀ ਗੱਲ ਸੁਣ, ਮਾਤਾ ਨੂੰ ਕੋਈ ਸੁਪਨਾ ਨਹੀਂ ਆਇਆ ਤੇ, ਅਹ, ਵੀ ਤੇਰਾ ਜਨਮ ਦਿਨ ਆ, ਨਾ ਮੈਨੂੰ ਪਤਾ ਸੀ ਆ। ਤੂੰ ਤੂੰ ਦੱਸਿਆ ਨਾ ਜਨਮ ਦਿਨ ਆ ਤੇ ਫਿਰ ਪਤਾ ਲੱਗਾ ਮੈਨੂੰ।
ਹਾਂ, ਦੱਸ ਕੇ ਤੇ ਪੈਲਸ ਕਰ ਲੈ, ਗੱਡੀਆਂ ਆ ਗਈਆਂ ਲੈਣ ਮੈਨੂੰ, ਫੁੱਲਾਂ ਦੇ ਹਾਰ ਪਾਤੇ ਮੇਰੇ ਦੱਸ ਕੇ।
ਬੰਦੇ ਦੀਆਂ ਹਰਕਤਾਂ ਹੀ ਸਾਰਾ ਕੁਝ ਕਰਾਉਂਦੀਆਂ ਹੁੰਦੀਆਂ, ਹਰਕਤਾਂ ਸੁਧਾਰੇਂਗੀ ਨਾ ਤੇ ਪੈਲਸ ਵੀ ਬੁੱਕ ਹੋ ਜਾਣਗੇ।
ਮੇਰੀ ਗੱਲ ਸੁਣ ਲਓ, ਮੈਂ ਤੁਹਾਨੂੰ ਬੜੇ ਪਿਆਰ ਨਾਲ ਪੁੱਛਿਆ ਸੀ, ਤੁਸੀਂ ਕਿਸੇ ਤੋਲ ਤੇ ਨਹੀਂ ਆਏ, ਮੈਨੂੰ ਤਾਂ ਗੁੱਸਾ ਚੜਿਆ ਵਾ।
ਅੱਛਾ,
ਤੇ ਮੈਨੂੰ ਪਤਾ ਵਾ ਇਹਦੇ ਪਿੱਛੇ ਸਾਰੀ ਚਾਲ ਕਿਹਦੀ, ਮਾਤਾ ਦੀ ਆ, ਮਾਤਾ ਦੀ।
ਕੀ ਤਾਂ ਚੱਲ ਤੇਰੀ ਹੋਵੇ, ਆਪਣੇ ਬਾਰੇ ਵੀ ਸੋਚ ਲਾ, ਥੋੜੀ ਜ਼ਬਾਨ ਸੰਭਾਲ, ਸਾਰਾ ਕੁਝ ਹੋ ਜਾਊਗਾ। ਮਾਤਾ ਵਿਚਾਰੀ ਬਾਕੀ ਤੂੰ ਆਪ। ਮੰਮੀ
ਹਾਂ ਪੁੱਤ,
ਗੱਲ ਸੁਣੋ ਤਰਾਓ,
ਕੀ ਗੱਲ ਹੋ ਗਈ ਪੁੱਤ?
ਆਹ ਵੇਖ ਲਓ ਇਹਦੀਆਂ ਹਰਕਤਾਂ ਵੇਖੋ ਇਹਦੀਆਂ।
ਗੱਲ ਕਾਹਦੀ ਹੋਣੀ ਆ ਮਾਤਾ, ਜੋ ਤੂੰ ਪੰਪ ਦੇਣ ਡਈ ਆ ਉਹ ਸੁਣ ਕੇ ਤੇ ਆਣ ਕੇ ਮੇਰੇ ਤੇ ਵਰ ਜਾਂਦੇ ਆ, ਮੇਰੀ ਤਾਂ ਕੋਈ ਗੱਲ ਨਹੀਂ ਸੁਣਦੇ ਉਹ।
ਕੀ ਆਂਦੀ ਆ? ਕਾਹਦਾ ਪੰਪ? ਮੈਨੂੰ ਤਾਂ ਕਿਸੇ ਗੱਲ ਦਾ ਨਹੀਂ ਪਤਾ, ਪੰਪ ਮੈਂ ਕਾਹਦਾ ਦਿੱਤਾ, ਦੱਸ ਨਾ।
ਐ ਕਹਿੰਦੀ ਮੈਂ ਜਨਮ ਦਿਨ ਮਨਾਉਣਾ, ਆਪਾਂ ਨੂੰ ਪਤਾ ਕਿ ਜਨਮ ਦਿਨ ਦਾ ਇਹਦਾ?
ਵੇ ਭਰਾਵਾ, ਉਹ ਜਿਹੜੀ ਗੁਰਪ੍ਰੀਤ ਹੀ ਨੀ, ਇਹਦੇ ਕੰਨ ਦੇ ਵਿੱਚ ਫੂਕ ਮਾਰ ਕੇ ਗਈ, ਸਾਰੇ ਸਿਆਪੇ ਉਹ ਪਾ ਕੇ ਗਈ ਉਹ।
ਅੱਛਾ ਮੰਮੀ, ਜਦੋਂ ਗੁਰਪ੍ਰੀਤ ਨੇ ਪਿਛਲੇ ਸਾਲ ਜਨਮ ਦਿਨ ਮਨਾਇਆ ਸੀ ਉਦੋਂ ਤੇ ਬੜੇ ਖੁਸ਼ ਹੋ, ਇੱਥੇ ਲੀੜਾ ਕੱਪੜਾ ਬਣਾ ਕੇ ਲੈ ਕੇ ਗਏ, ਟੂਮਾ ਬਣਾ ਕੇ ਲੈ ਕੇ ਗਏ, ਬੜੇ ਖੁਸ਼, ਮੇਰੀ ਧੀ ਦਾ ਜਨਮ ਦਿਨ, ਮੇਰੀ ਧੀ ਦਾ ਜਨਮ ਦਿਨ। ਦੱਸ ਮੇਰੀ ਮਾਂ ਨੂੰ ਨਹੀਂ ਚਾਹ ਹੈਗਾ ਕਿ ਮੇਰੀ ਧੀ ਦਾ ਵਿਆਹ ਹੋਇਆ ਤੇ ਉਹ ਵੀ ਕਿਤੇ ਆਪਣੇ ਹਸਬੈਂਡ ਦਾ ਪਹਿਲਾ ਜਨਮ ਦਿਨ ਮਨਾਵੇ?
ਪਹਿਲਾਂ ਤਾਂ ਤੂੰ ਕੋਈ ਨਹੀਂ, ਪਹਿਲਾਂ ਤਾਂ ਤੂੰ ਕੋਈ ਨਹੀਂ, ਕੱਲ ਦੀ ਤੂੰ ਬੜੀ ਭੁੜਕਣ ਲੱਗੀ ਆ।
ਆ ਬੰਦੇ ਨੂੰ ਤਾਂ ਕੋਈ ਹੈਗੀ ਨਹੀਂ ਮਾਸਾ।
ਉਹਨੇ ਆ ਤਾਂ ਰੈਸਟੋਰੈਂਟ 'ਚ ਹੀ ਬਣਾ ਲਈ।
ਚੱਲ ਵੇਖ ਲੈਨੇ ਆ, ਚੱਲ ਵੇਖ ਲੈਨੇ ਆ ਤੇਰੀ ਮਾਂ ਕਿੰਨੀਆਂ ਟੂਮਾਂ ਲੈ ਕੇ ਆਉਂਦੀ ਤੇਰੇ ਜਨਮ ਦਿਨ ਤੇ।
ਤੁਸੀਂ ਮਨਾਉਣ ਵਾਲੇ ਬਣੋ, ਲੈ ਆਊਗੀ ਮੇਰੀ ਮੰਮੀ ਜੋ ਸਰੂ ਬਣੂਗਾ।
ਹਾਂ,
ਲੱਗੀ ਸਮਝ? ਤੁਸੀਂ ਮਨਾਓ, ਤੁਸੀਂ ਹਲਵੇ 'ਚ ਰੱਖ ਕੇ ਮੋਮਬੱਤੀ ਨਾ ਕੱਟੋ, ਕੇਕ ਲਿਆਓ ਵੱਡਾ।
ਉਹਨਾਂ ਨੂੰ ਇਹਦਾ ਕੀ ਮਤਲਬ? ਹਲਵੇ ਨੂੰ ਕੱਟੀਏ ਭਾਵੇਂ ਕੇਕ ਰੱਖੀਏ, ਉਹ ਟੂਮਾਂ ਲੈ ਕੇ ਆਉਣਾ ਉਹਨਾਂ ਤੇ ਕੁੜੀ ਨੂੰ ਦੇ ਦੇਣਾ।
ਅੱਛਾ ਅੱਛਾ, ਟੂਮਾ ਪਵਾਉਣ ਨੂੰ, ਟੂਮਾ ਪਵਾਉਣ ਨੂੰ ਹਲਵੇ 'ਚ ਮੋਮਬੱਤੀ ਲੱਗਣ ਡਈ ਹੈ, ਬੜੀ ਸੋਹਣੀ ਗੱਲ ਏ।
ਮੈਂ ਭਰਾਵਾ ਇਹਦੇ ਨਾਲ ਨਹੀਂ, ਵਾਹ ਇਹਦੀ ਬੜੀ ਜ਼ੁਬਾਨ ਵੱਧ ਗਈ ਆ।
ਮੰਮੀ ਮੇਰੀ ਕੀ ਜ਼ਬਾਨ ਵੱਧ ਗਈ ਹੈ ਦੱਸੋ? ਨਾਲੇ ਮੰਮੀ ਮੇਰੀ ਜ਼ਬਾਨ ਛੱਡੋ, ਪੁੱਤ ਤੁਹਾਡਾ ਕੁਝ ਕਹਿਣ ਡਿਆ ਵਾ ਤੇ ਤੁਸੀਂ ਕੁਝ ਕਹਿਣ ਡੇ ਆ। ਉਹ ਕਹਿੰਦਾ ਮਾਂ ਨੇ ਮੈਨੂੰ ਕੋਈ ਪੰਪ ਨਹੀਂ ਦਿੱਤਾ, ਤੁਸੀਂ ਆਉਂਦੇ ਸਾਰ ਇੰਨੀ ਗੱਲ ਕਹਿਣ ਡੇ ਹੋ ਕਿ ਗੁਰਪ੍ਰੀਤ ਤੈਨੂੰ ਪੰਪ ਦੇ ਕੇ ਗਈ ਆ। ਇਹ ਤੋਂ ਸਾਫ਼ ਸਾਬਿਤ ਹੋਣ ਡਿਆ ਮੰਮੀ ਕਿ ਤੁਹਾਡੇ ਦੋਵਾਂ ਦੇ ਵਿੱਚ ਇਹ ਗੱਲਾਂ ਹੋਈਆਂ ਨੇ ਕਿ ਗੁਰਪ੍ਰੀਤ ਮੈਨੂੰ ਕਹਿ ਕੇ ਗਈ ਆ। ਇਹ ਚੀਜ਼ ਦਾ ਤੁਹਾਨੂੰ ਕਿੱਦਾਂ ਪਤਾ ਲੱਗਾ? ਤੁਸੀਂ ਉੱਥੇ ਬਹਿ ਕੇ ਚੁਗਲੀਆਂ ਕੀਤੀਆਂ ਨੇ ਇਹ ਵਾਲੀਆਂ ਵੀ ਗੁਰਪ੍ਰੀਤ ਨੇ ਮੈਨੂੰ ਕਿਹਾ ਵੀ ਰੈਸਟੋਰੈਂਟ 'ਚ ਮਨਾ। ਉਹ ਆਖਣ ਡੇ ਮੰਮੀ ਨੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ।
ਨਹੀਂ ਭੈਣਾ, ਮੈਂ ਨਹੀਂ ਕੀਤੀ ਉਹਦੇ ਨਾਲ ਗੱਲ, ਪਰ ਮੈਨੂੰ ਤਾਂ ਕੱਲ ਪਤਾ ਸੀ ਨਾ ਤੈਨੂੰ ਗੁਰਪ੍ਰੀਤ ਕਹਿ ਕੇ ਗਈ ਆ, ਉਹਨੂੰ ਨਹੀਂ ਕੋਈ ਪਤਾ ਗੱਲ ਇਹਦਾ।
ਕਿਉਂ ਨਹੀਂ ਪਤਾ? ਜੇ ਉਹਨੂੰ ਪਤਾ ਨਾ ਨਾ ਹੋਵੇ ਤੇ ਉਹ ਐਡਾ ਗੰਗੂ ਨਾ ਮਰੇ ਮੇਰੇ ਤੇ।
ਉਹ ਤੇ ਤੂੰ ਆਵਾਜ਼ਾਂ ਮਾਰੀਆਂ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਵੀ ਮੇਰਾ ਜਨਮ ਦਿਨ ਆ। ਕਿਸੇ ਨੂੰ ਨਹੀਂ ਪਤਾ ਤੇਰਾ ਅੱਜ ਜਨਮ ਦਿਨ ਆ।
ਆਹੋ, ਤੇਰਾ ਜਨਮ ਦਿਨ ਅਸੀਂ ਕੈਲੰਡਰ ਤੇ ਲਿਖ ਕੇ ਲਾਇਆ ਨਾ।
ਮਾਤਾ ਲੱਗਣ ਡਿਆ
ਚੱਲ ਜਨਮ ਦਿਨ ਹੈ ਤੇ ਨਾ ਤੂੰ ਆਖਣ ਤੇ ਨਹੀਂ ਨਾ ਰੈਸਟੋਰੈਂਟ ਕਰੋ, ਹੈਗਾ ਹੀ ਆ ਤੇ ਕਹਿਣ ਡਈ ਆ ਨਾ।
ਕਿਤੇ ਨੌ ਨਾ ਮਾਸਾ ਪਿਆਰ ਕਰਦੇ ਹੋਵੇ ਤੇ ਪਤਾ ਲੱਗੇ ਜਨਮ ਦਿਨ ਹੈ ਕਦੋਂ ਆ।
ਉਹ ਬਾਬਾ ਜਨਮ ਦਿਨ ਜਨਮ ਦਿਨ ਲਾਈ ਹੋਈ ਤੂੰ, ਆਏ ਤੇਰੇ ਮੂੰਹੋਂ ਪਤਾ ਲੱਗਾ
ਮੇਰਾ ਤੁਸੀਂ
ਤੇਰਾ ਕੀ ਬੋਲ ਦੱਸਣਾ ਹੁਣ ਮੈਂ।
ਕਿਤੇ ਵੀ ਨਾ ਮਨਾਓ, ਗੱਲ ਮੁੱਕ ਗਈ, ਠੀਕ ਹੈ? ਨਾ ਮਨਾਓ ਮੇਰਾ, ਮੇਰੇ ਕੋਲ ਆਉਣ ਦੀ ਲੋੜ ਨਹੀਂ ਹੈਗੀ।
ਹਾਂ, ਆਹ ਵਧੀਆ ਗੱਲ ਕੀਤੀ।
ਚੱਲ ਪੁੱਤ ਲੜੋ ਨਾ, ਰਜਾਮੰਦੀ ਨਾਲ ਕੰਮ ਕਰੋ ਜਿਹੜਾ ਕਰਨਾ, ਜਿਸ ਤਰ੍ਹਾਂ ਉਹ ਆਂਦਾ ਉਸ ਤਰ੍ਹਾਂ ਤੂੰ ਕਰ ਲਾ।
ਅੱਛਾ ਠੀਕ ਹੈ, ਘਰ ਕੱਟ ਲਾ ਮੋਮਬੱਤੀ ਹਨਾ।
ਸੂਟ ਸਾਟ ਵਧੀਆ ਲੈ ਲਾ। ਹਾਂ ਹਾਂ, ਆਪਾਂ ਰਲ ਮਿਲ ਕੇ
ਉਹ ਤੇ ਇਹੋ ਹੀ ਕਹਿਣ ਡੇ ਆ ਵੀ ਇੱਥੇ ਹਲਵਾ, ਇਹੋ ਕਹਿਣ ਡੇ ਆ।
ਆਪਾਂ ਆਪਾਂ ਰਲ ਮਿਲ ਕੇ ਮਿਠਾਈ ਵੀ ਬਣਾ ਲਾਂਗੇ।
ਮੈਂ ਤੇ ਇਹ ਵੀ ਕਹਿਣ ਦਿਆ ਤੈਨੂੰ ਵੀ ਆਪਣੀ ਜ਼ਬਾਨ ਸੰਭਾਲ, ਪੈਲਸ ਵੀ ਬੁੱਕ ਹੋ ਜਾਣਗੇ। ਮੈਂ ਵੀ ਗੱਲ ਕਹੀ ਤੈਨੂੰ, ਇਹ ਨਹੀਂ ਪੱਲੇ ਪੈਂਦੀ।
ਸੁਣ ਲਿਆ ਈ?
ਨਾਲੇ ਟੁੰਮਾ ਤੇਰੀ ਮਾਤਾ ਨੇ ਪਾ ਕੇ ਦੇਣੀ ਆ, ਮੈਨੂੰ ਨਹੀਂ ਪਾ ਕੇ ਦੇਣੀ ਆ। ਨੱਥ ਮੇਰੇ ਨਹੀਂ ਪਾ ਕੇ ਦੇਣੀ, ਕੋਕਾ ਮੇਰੇ ਨਹੀਂ ਪੈ ਜਾਣਾ, ਤੇਰੇ ਪੈਣਾ ਵਾ।
ਤੇ ਠੀਕ ਆ, ਮੇਰੀ ਗੱਲ ਸੁਣ ਲਓ, ਅੱਜ ਤੋਂ ਬਾਅਦ ਮੈਂ ਆਪਣੀ ਜ਼ੁਬਾਨ ਨਹੀਂ ਖੋਲਦੀ, ਉਹਨੇ ਦਿਨ ਮੈਂ ਚੁੱਪ ਰਹਿਣੀ ਆ। ਮੇਰਾ ਜਨਮ ਦਿਨ ਮਨਾਓ ਰੈਸਟੋਰੈਂਟ 'ਚ, ਠੀਕ ਹੈ? ਗੱਲ ਮੁੱਕ ਗਈ।
ਬਸ ਉਹਨੇ ਤੇ ਨਹੀਂ ਚੁੱਪ ਰਹਿਣਾ ਈ।
ਨਹੀਂ ਨਹੀਂ, ਮੈਂ ਚੁੱਪ ਹੀ ਰਹੂੰਗੀ।
ਮੁੜ ਕੇ ਫੇਰ ਚੱਲੂਗੀ ਕਿ ਫੇਰ ਚੱਲੂਗੀ ਮੁੜ ਕੇ?
ਨਹੀਂ ਮਾਤਾ, ਮੈਂ ਚੁੱਪ ਹੀ ਰਹੂੰਗੀ, ਨਹੀਂ ਚਲਾਉਂਦੀ, ਕਿਹਾ ਤਾਂ ਨਾ ਮੈਂ ਵਾਅਦਾ ਕਰਤਾ ਤੁਹਾਡੇ ਦਾ, ਨਹੀਂ ਮੈਂ ਮੁੜ ਕੇ ਜ਼ੁਬਾਨ ਚਲਾਉਂਦੀ, ਠੀਕ ਹੈ?
ਠੀਕ ਠੀਕ
ਮੈਨੂੰ ਨਹੀਂ ਤੇਰੇ ਤੇ ਵਿਸ਼ਵਾਸ। ਕੰਮ ਕਢਾ ਕੇ ਫਿਰ ਤੂੰ ਉਦਾਂ ਦੀ ਉਦਾਂ ਦੀ ਹੋਈ ਨਹੀਂ, ਤੇਰਾ ਪਤਾ ਲੱਗਦਾ ਨਹੀਂ ਕੁਛ। ਦੋ ਦਿਨ ਚੰਗੀ ਤੇ ਦੋ ਦਿਨ ਮਾੜੀ।
ਦੱਸ ਕੀ ਕਰਨ ਦੇ ਹੋ, ਵਿਸ਼ਵਾਸ ਕਿਉਂ ਨਹੀਂ ਮੇਰੇ ਤੇ? ਅੱਗੇ ਕਿੰਨੇ ਕੁ
ਚੱਲ ਪੁੱਤ ਮਨਾ ਲਾ ਜਿੱਥੇ ਆਂਦੀ ਆ, ਕੱਲੀ ਕੱਲੀ ਨੂੰਹ ਆ, ਫੇਰ ਐਵੇਂ ਰੁੱਸ ਕੇ ਤੁਰੀ ਫਿਰੂਗੀ, ਬੁਰੇ ਲੱਗਾਂਗੇ, ਰਿਸ਼ਤੇਦਾਰ ਕੀ ਆਖਣਗੇ। ਜਿਸ ਤਰ੍ਹਾਂ ਆਂਦੀ ਕਰ ਲਾ, ਤੂੰ ਹੀ ਨਹੀਂ ਹੋ ਜਾ।
ਮੰਮੀ, ਕੱਲੀਆਂ ਕੱਲੀਆਂ ਨੌ ਹੁੰਦੀਆਂ, ਦੋ ਦੋ ਵਿਆਹ ਨਹੀਂ ਕਰਾਏ ਹੁੰਦੇ ਲੋਕਾਂ ਨੇ, ਸਾਰਿਆਂ ਦੀਆਂ ਕੱਲੀਆਂ ਹੁੰਦੀਆਂ ਵਾ।
ਚੱਲ ਠੀਕ ਆ, ਕਰਾ ਦਿੰਨੇ ਆ, ਪਰ ਮੇਰੀ ਗੱਲ ਸੁਣੋ, ਮੇਰਾ ਆਖਰੀ ਫੈਸਲਾ ਪਤਾ ਕੀ ਹੋਊ? ਤੇਰਾ ਜਨਮ ਦਿਨ ਮਨਾਉਂਗਾ, ਵਧੀਆ ਮਨਾਉਂਗਾ, ਘੈਂਟ, ਪਰ ਮਨਾਉਂਗਾ ਘਰੇ। ਇਹ ਆਖਰੀ ਫੈਸਲਾ ਮੇਰਾ, ਬਾਕੀ ਜੋ ਮਰਜ਼ੀ ਸੋਚ ਲੈ ਤੂੰ।
ਤੁਹਾਡੀ ਜ਼ਬਾਨ ਆ ਕਿ ਕੀ ਆ? ਹੁਣ ਇਹ ਤਾਂ ਤੁਸੀਂ ਆਖਿਆ ਮੈਂ ਮਨਾ ਦੂੰਗਾ ਰੈਸਟੋਰੈਂਟ 'ਚ, ਤੂੰ ਆਪਣੀ ਜ਼ਬਾਨ ਬੰਦ ਰੱਖ। ਹੁਣ ਇਹ ਤੁਸੀਂ ਮੁੱਕਰ ਗਏ ਜੇ ਆਪਣੀ ਜ਼ਬਾਨ ਤੋਂ। ਦੋ ਮਿੰਟ ਤੁਸੀਂ ਮੰਮੀ ਦੇ ਸਾਹਮਣੇ ਮੁੱਕਰ ਗਏ ਜੇ।
ਮੁੱਕਰਨ ਦਾ ਪਤਾ ਨਾ ਤੈਨੂੰ, ਜ਼ਿਆਦਾ ਤੇਰੇ ਤੋਂ ਸਿੱਖਿਆ ਮੁੱਕਰਨਾ ਵੀ ਮੈਂ, ਠੀਕ ਹੈ ਨਾ? ਇੱਥੇ ਮਨਾਉਂਗਾ।
ਆ ਵੇਲਾ ਮਾਤਾ, ਫਿਰ ਤੂੰ ਕਹਿਣਾ ਮੂੰਹੋਂ ਸਿਰੋਂ ਬੋਲਦੀ ਨਹੀਂ ਮੈਂ। ਮੈਂ ਕੀ ਰਿਸਪੈਕਟ ਕਰਾਂ ਇਹਨਾਂ ਦੀ?
ਚੱਲ ਕੋਈ ਨਹੀਂ ਪੁੱਤ, ਤੂੰ ਵੀ ਸਿਆਣੀ ਬਣ, ਘਰੇ ਮਨਾ ਲਓ, ਜਿਸ ਤਰ੍ਹਾਂ ਤੂੰ ਕਵੇਂਗੀ ਉਸ ਤਰ੍ਹਾਂ ਕਰ ਲਾਂਗੇ ਆਪਾਂ, ਰਲ ਮਿਲ ਕੇ ਸਾਰਾ ਕੰਮ ਨੌ ਸੱਸ ਕਰ ਲਾਂਗੇ। ਨਾਲ ਵਿਮਲ ਨੇ ਵੀ ਆ ਜਾਣਾ, ਆਪਾਂ ਸਾਂਭ ਲਾਂਗੇ ਸਾਰਾ ਰੋਟੀ ਟੁੱਕ।
ਕੋਈ ਗੱਲ ਨਹੀਂ,
ਨਾਲੇ ਉਹ ਖੁਸ਼ ਤੇ ਨਾਲੇ ਤੂੰ ਪੁੱਤ ਖੁਸ਼।
ਛੱਡੋ ਪਰੇ, ਮਨਾਉਣਾ ਹੀ ਨਹੀਂ ਕਿਤੇ ਵੀ।
ਨਹੀਂ ਪੁੱਤ, ਮਨਾਉਣਾ ਕਿਉਂ ਨਹੀਂ, ਮਨਾਵਾਂਗੇ। ਤੂੰ ਨਾ ਰੁੱਸ ਮੇਰੀ ਧੀ।
ਗੁਰਪ੍ਰੀਤ ਹੀ ਲੱਕੀ ਆਪਣੇ ਘਰ। ਭਾਜੀ ਕਿੰਨਾ ਪਿਆਰ ਕਰਦੇ ਆ, ਹਰ ਰੀਝ ਪੂਰੀ ਕਰਦੇ ਉਹਦੀ, ਜੋ ਕਵੇ ਉਹ ਲਿਆ ਕੇ ਦਿੰਦੇ, ਜਿੱਥੇ ਕਵੇ ਉੱਥੇ ਲੈ ਕੇ ਜਾਂਦੇ।
ਇਹੋ ਤੇ ਤੈਨੂੰ ਗੁਰਪ੍ਰੀਤ ਆ ਗਈ ਆ ਉਸੇ ਗੱਲ ਤੋਂ ਪਹਿਲਾਂ ਤੇ ਤੂੰ ਕਦੀ ਨਹੀਂ ਕਿਹਾ ਰੈਸਟੋਰੈਂਟ ਮਨਾਉਣਾ, ਮੰਮੀ ਘਰੇ ਮਨਾਵਾਂਗੇ ਆਪਾਂ, ਵਧੀਆ ਮਨਾਵਾਂਗੇ, ਸਭ ਕੁਝ ਘਰੇ ਕਰ ਲਾਂਗੇ।
ਚੰਗੀ ਸਿੱਖਿਆ ਹੀ ਦੇ ਕੇ ਗਈ ਆ ਮੰਮੀ ਤੁਹਾਡੀ ਧੀ, ਮਾੜੀ ਨਹੀਂ ਦੇ ਕੇ ਗਈ। ਕਮ ਸੇ ਕਮ ਤੁਹਾਨੂੰ ਆਪਣੀ ਧੀ ਤੇ ਤੇ ਵਿਸ਼ਵਾਸ ਹੋਣਾ ਚਾਹੀਦਾ, ਜੇ ਮੇਰੇ ਤੇ ਨਹੀਂ ਤੇ।
ਪਰ ਤੈਨੂੰ ਤੇ ਤੇਰੀਆਂ ਤੇ ਜੜ੍ਹਾਂ ਪੁੱਟ ਗਈ ਉਹ। ਤੂੰ ਆਨੀ ਮੈਨੂੰ ਸਿੱਖਿਆ ਦੇ ਕੇ ਗਈ ਚੰਗੀ, ਉਹ ਤੇ ਤੈਨੂੰ ਸੌ ਉਂਗਲ ਲਾ ਗਈ ਆ ਵੀ ਤੂੰ ਵੀ ਇਹਨਾਂ ਨੂੰ ਕਰ ਤੰਗ ਤੇ ਉੱਥੇ ਮਨਾ। ਉਹ ਤਾਂ ਉਹਦੀ ਰੀਸ ਨਹੀਂ ਆਪਣੇ ਕੋਲ ਹੋਣੀ।
ਕਿਉਂ ਨਹੀਂ ਹੋਣੀ ਮੰਮੀ ਦੱਸ? ਕਿੰਨਾ ਕੁ ਕਿਤੇ ਖਰਚਾ ਆ ਚੱਲਿਆ ਵਾ, ਮੈਨੂੰ ਵੀ ਰੀਝ ਆ ਦੱਸ। ਮੈਂ ਕਿਹੜਾ ਹਰ ਵਾਰ ਕਹੂੰਗੀ ਤੁਹਾਨੂੰ, ਇੱਕ ਵਾਰ ਹੀ ਕਹਿਣ ਡਈ ਆ।
ਉਹ ਤਾਂ ਉਹਦਾ ਘਰ ਵਾਲਾ ਬੜੀ ਕਮਾਈ ਕਰਦਾ ਵਾ, ਬੜੀ ਵੱਡੀ ਜੌਬ ਤੇ ਆ, ਆਪਾਂ ਉਹਨਾਂ ਦੀ ਰੀਸ ਨਹੀਂ ਕਰ ਸਕਦੇ। ਆਪਣਾ ਤੇ ਆ ਮਾੜਾ ਚੰਗਾ ਚਲੋ ਕਾਰੋਬਾਰ ਤੈਨੂੰ ਪਤਾ ਵੀ ਆ, ਤੇ ਆਪਾਂ ਕਿਉਂ ਰੀਸ ਕਰਨੀ ਉਹਦੀ? ਜਿੰਨੇ ਚ ਹੈਗਾ ਆਪਣਾ ਉਹਨੇ ਚ ਹੀ ਰਹੀਏ। ਪੁੱਤ ਉਹਦੀ ਰੀਸ ਨਹੀਂ ਆਪਾਂ ਕਰਨੀ। ਵੇਖ ਮਸਾਂ ਮੈਨੂੰ ਪਾਲਿਆ, ਪਿਓ ਦਾ ਸਿਰ ਤੇ ਨਹੀਂ, ਦੋ ਭੈਣਾਂ ਉਹਨੇ ਵਿਆਹੀਆਂ ਆ। ਵੇਖ ਮਾੜੀ ਚੰਗਾ ਮਕਾਨ ਬਣਾਇਆ, ਆਪਣਾ ਵਿਆਹ ਕੀਤਾ, ਆਪਣੀਆਂ ਭੈਣਾਂ ਦੋਵਾਂ ਦਾ ਕੀਤਾ, ਕਿੰਨੀ ਜ਼ਿੰਮੇਵਾਰੀ ਉਹਦੇ ਸਿਰ ਤੇ। ਤੂੰ ਵੇ ਸਿਆਣੀ ਬਣ ਪੁੱਤ, ਉਹਦਾ ਤੇ ਨਾ ਮਾਂ ਪਿਓ ਸਿਰ ਤੇ, ਭੈਣਾਂ ਉਹਦੀਆਂ ਬਾਹਰ ਗਈਆਂ, ਵਧੀਆ ਜੌਬ ਕਰਨ ਡਿਆ। ਪੁੱਤ ਆਪਾਂ ਉਹਦੀ ਕਿਸ ਤਰ੍ਹਾਂ ਰੀਸ ਕਰ ਸਕਦੇ ਆ? ਆਪਣਾ ਤੇ ਗੁਜ਼ਾਰਾ ਮਾੜਾ ਚੰਗਾ ਜਿਸ ਤਰ੍ਹਾਂ ਦਾ ਹੁੰਦਾ ਉਸ ਤਰ੍ਹਾਂ ਦਾ ਕਰ ਸਕਦੇ ਆ। ਠੀਕ ਹੈ ਨਾ? ਆਈ ਸਮਝ? ਜਿੱਦ ਨਹੀਂ ਕਰੀਦੀ ਹੁੰਦੀ।
ਮੰਮੀ ਆਪਾਂ ਆਪਾਂ ਏਡੇ ਵੀ ਮਰੇ ਨਹੀਂ ਪਏ ਕਿ ਇੱਕ ਵਾਰੀ ਆਪਾਂ ਜਨਮ ਦਿਨ ਨਾ ਮਨਾ ਸਕੀਏ। ਇੰਨੇ ਵੀ ਪੈਸੇ ਨਹੀਂ ਲੱਗ ਜਾਣੇ ਜਿੱਦਾਂ ਇਹ ਕਰਨ ਡਏ ਆ।
ਪੁੱਤ ਜਨਮ ਦਿਨ ਤੈਨੂੰ ਮਨਾਉਣ ਨੂੰ ਆਂਦਾ ਕੌਣ ਹੈ ਵੀ ਨਾ ਮਨਾ?
ਪਤਾ ਕਿੰਨੇ ਗਿਫਟ ਮਿਲ ਜਾਣੇ ਆ? ਨਾਲੇ ਗੁਰਪ੍ਰੀਤ ਦੀਦੀ ਵੀ ਕੋਈ ਨਾ ਕੋਈ ਵਧੀਆ ਗਿਫਟ ਬਣਾ ਕੇ ਲਿਆਊਗੀ ਮੇਰੇ ਵਾਸਤੇ।
ਤੂੰ ਗਿਫਟਾਂ ਨੂੰ ਵੇਖਦੀ ਰਹੀ, ਉਹਨੇ ਮੁੰਡੇ ਨੇ ਕਹਿਤਾ ਨਾ ਘਰੇ ਮਨਾਉਣਾ, ਘਰੇ ਮਨਾਵਾਂਗੇ, ਜਿੱਦ ਨਹੀਂ ਕਰਨੀ ਹੁਣ। ਵੇ ਪੁੱਤ ਮੇਰੀ ਵੀ ਜ਼ਿੰਮੇਵਾਰੀ ਉਹਦੇ ਸਿਰ ਤੇ, ਮੈਂ ਵੀ ਪੈਸਾ ਤੇ ਲਾਉ ਤੇ ਕੋਈ ਮੰਗ ਕੇ ਲੈਣਾ, ਮੇਰੀ ਕੋਈ ਦਵਾਈ ਕੋਈ ਬੂਟੀ, ਮੈਂ ਕਿਤੇ ਜਾਣਾ ਆਉਣਾ, ਹੁਣ ਵਿਚਾਰਾ ਉਹ ਕਿੱਥੇ ਕਿੱਥੇ ਕਰੂਗਾ? ਸਾਰਾ ਘਰ ਦਾ ਖਰਚਾ ਉਹਦੇ ਸਿਰ ਤੇ, ਤੈਨੂੰ ਪਤਾ ਇਕੱਲੇ ਦੀ ਕਮਾਈ ਪੁੱਤ, ਹੋਰ ਤੇ ਨਹੀਂ ਨਾ ਨਾਲ ਕੋਈ ਕਰਨ ਡਿਆ।
ਮੂੰਹ ਮਰੋੜਦੀ ਹੁਣ, ਘਰੇ ਮਨਾਉਣਾ ਉਹਨੇ।
ਜਾ ਮਾਤਾ, ਆਪਣਾ ਕੰਮ ਕਰ, ਮੇਰੇ ਦਿਮਾਗ ਨਾ ਚੱਟਿਆ ਕਰ ਐਵੇਂ ਆਣ ਕੇ।
ਮੈਂ ਤੇਰਾ ਦਿਮਾਗ ਚੱਟਦੀ? ਚੱਟ ਤੇ ਤੂੰ ਲਿਆ ਮੇਰਾ ਜੀ। ਇਹ ਮਨਾਓ ਰੈਸਟੋਰੈਂਟ 'ਚ।
ਫਿਲੋਸਫੀ ਝਾੜਾ ਲੱਗ ਪੈਂਦੀ ਹੈ ਕੋ।
ਇਹੋ ਗੱਲ ਤੇਰੀ ਮਾੜੀ ਹੋ ਜਿਹੜੀ ਕਿਤੇ ਵੱਢ ਖਾਣੇ ਵਾਂਗੂ ਉਹਨੂੰ ਪੈਣੀ ਆ। ਪੁੱਤ ਜੀ, ਆਦਮੀ ਨਾਲ ਪਿਆਰ ਨਾਲ ਰਹੀਏ ਨਾ, ਗੱਲਬਾਤ ਕਰੀਏ, ਸਾਰੀਆਂ ਗੱਲਾਂ ਬੰਦੇ ਨੂੰ ਤੇ ਐਵੇਂ ਮਾਰ ਲਾ ਲਈਦਾ। ਤੂੰ ਤੇ ਸ਼ਦੈਣ ਹੀ ਬੜੀ ਤਗੜੀ ਆ, ਤੂੰ ਉਹਦੇ ਮਗਰ ਲੱਗ ਕੇ ਤੇ ਆਪਣੇ ਬੰਦੇ ਨਾਲ ਲੜਦੀ ਫਿਰਦੀ ਜਨਮ ਦਿਨ ਤੋਂ।
ਮੰਮੀ, ਮੈਂ ਕਿੰਨੇ ਪਿਆਰ ਨਾਲ ਆਵਾਜ਼ ਮਾਰੀ ਸੀ ਇੱਥੇ ਕਿ ਮੇਰੀ ਗੱਲ ਸੁਣੋ।
ਕਿੰਨੇ ਪਿਆਰ ਨਾਲ ਤੂੰ ਕਿੱਥੇ ਮਾਰੀ? ਆ ਜਾਓ ਆ ਜਾਓ, ਮਾਤਾ ਕੋਲ ਬੈਠਾ। ਉਹਨੂੰ ਗੁੱਸਾ ਪਤਾ ਵੀ ਆ ਗਿਆ ਵੀ ਤੂੰ ਮਾਂ ਦੇ ਕੋਲ ਕਿਉਂ ਆਖਿਆ ਬੈਠਾ। ਉਹਦੇ ਨਾਲ ਪਿਆਰ ਨਾਲ ਗੱਲਾਂ ਕਰਿਆ ਕਰ, ਆਪਣੇ ਵਾਲ ਬੰਦੇ ਨੂੰ ਆਪੇ ਖਿੱਚ ਲਈਦਾ ਵਾ। ਸਿਆਣੀ ਬਣ, ਤੇਰੀਆਂ ਸਾਰੀਆਂ ਗੱਲਾਂ ਮੰਨੂ, ਤੇਰੇ ਅੱਗੇ ਪਿੱਛੇ ਵੇਖੀ ਜੀ ਜੀ ਨਾ ਕਰਦਾ ਫਿਰ ਉਹਦੇ ਆਖੀ। ਮੈਂ ਪੁੱਤ ਮਾਂ ਵਾਂ, ਮੈਨੂੰ ਸਾਰੀਆਂ ਗੱਲਾਂ ਦਾ ਪਤਾ ਵਾ, ਸਮਝ ਗਈ ਆ? ਬਸ ਫਿਰ ਇਸ ਗੱਲ ਤੇ ਰਹੋ, ਫੇਰ ਮਨਾ ਦੇਣਗੇ ਤੇਰਾ, ਜਿੱਥੇ ਆਖੇਗਾ ਉੱਥੇ ਮਨਾਉਂਗਾ।
ਫਿਰ ਮਨਾ ਦੇਣਗੇ ਨਾ ਮੇਰਾ ਜਨਮ ਦਿਨ? ਚੰਗਾ, ਠੀਕ ਹੈ। ਤੁਸੀਂ ਚਾਹ ਪੀਣੀ ਮੰਮੀ?
ਆਹੋ, ਲਿਆ ਘੁੱਟ ਬਣਾ, ਜਵੈਣ ਜੂਣ ਪਾ ਲਈ ਵਿੱਚ।
ਠੀਕ ਹੈ, ਮੈਂ ਵੇਖਦੀ ਹਾਂ। ਰਣਜੀਤ ਚਲ ਗਿਆ?
ਨਹੀਂ, ਉਹ ਵੀ ਇੱਥੇ ਹੀ ਉੱਧਰ ਬੈਠਾ ਦੂਜੇ ਕਮਰੇ 'ਚ। ਲਿਆ ਬਣਾ ਕੇ, ਤੁਹਾਡੀ ਸੁਲਾ ਸਫਾਈ ਕਰਾਵਾਂ।
ਮੇਰੀ ਗੱਲ ਸੁਣੋ,
ਹਾਂ, ਦੱਸ ਕੀ ਆ?
ਗੱਲ ਤਾਂ ਸੁਣੋ, ਇੱਧਰ ਆ ਕੇ ਉੱਠੋ ਤਾਂ ਸਹੀ।
ਉੱਠ ਕੀ ਭੰਗੜਾ ਪਾਵਾਂ ਮੈਂ? ਇੱਧਰ ਦੱਸ ਦੇ। ਹਾਂ
ਕੀ ਕਰਨ ਡੇ ਹੋ ਯਾਰ, ਗੱਲ ਤੇ ਸੁਣ ਲਓ ਅਗਲੇ ਦੀ। ਮੈਂ ਏਡੇ ਪਿਆਰ ਨਾਲ ਬੋਲਣ ਡਈ ਆ।
ਹਾਂ, ਦੱਸ ਕੀ ਆ?
ਮੇਰੀ ਗੱਲ ਸੁਣੋ, ਜਾਣਾ ਨਹੀਂ ਕੰਮ ਤੇ ਅੱਜ?
ਇੰਨੀ ਅੱਗ ਵਰਨ ਦੀ ਬਾਹਰ, ਚੱਲ ਜਾ, ਇੱਦਾਂ ਚੱਲ ਜਾ, ਜਾ ਕੇ ਦੁਕਾਨ ਖੋਲ ਲੈਣਾ ਤੇ ਬਹਿ ਨਾ ਜਾਈਂ।
ਨਹੀਂ ਨਹੀਂ, ਮੈਂ ਇਹ ਗੱਲ ਨਹੀਂ ਕਹਿਣ ਡਈ। ਮੈਂ ਕਿਹਾ ਜੇ ਕੰਮ ਤੇ ਜਾਣਾ ਵਾ ਤੇ ਮੈਨੂੰ ਦੱਸ ਕੇ ਜਾਓ, ਮੈਂ ਨਿੰਬੂ ਪਾਣੀ ਵਗੈਰਾ ਬਣਾ ਕੇ ਫਰਿੱਜ 'ਚ ਲਾ ਦੂੰਗੀ। ਮੁੜ ਕੇ ਫਿਰ ਟਾਈਮ ਲੱਗ ਜਾਂਦਾ ਨਾ ਨਿੰਬੂ ਪਾਣੀ ਬਣਾਉਂਦਿਆਂ।
ਉਹ
ਧੁੱਪ ਤੇ ਇੰਨੀ ਬਾਹਰ, ਪਤਾ ਕਿੰਨੀ ਅੱਗ ਵਰਨ ਡਈ ਅੱਜ।
ਮੈਂ ਕਿਤੇ ਨਹੀਂ ਜਾਣਾ, ਘਰੇ ਹੀ ਆ ਮੈਂ ਲਈ।
ਅੱਛਾ, ਸ਼ਾਮ ਨੂੰ ਜਾਣਾ ਵਾ?
ਸ਼ਾਮਾਂ ਨੂੰ ਜਾਣਾ ਮੈਂ। ਹੂੰ।
ਲੈ ਇਹ ਤੇ ਹੋਰ ਵਧੀਆ ਹੋ ਗਿਆ ਫਿਰ।
ਕਿਉਂ?
ਚਲੋ ਫਿਰ ਆਪਾਂ ਇਦਾਂ ਕਰਦੇ, ਹੁਣ ਮੈਂ ਵੀ ਕੰਮ ਮੁਕਾ ਲੈਣੀ ਘਰ ਦਾ, ਤੇ ਆਪਾਂ ਫਿਰ ਚਾਹ ਬਣਾਉਨੇ ਆ, ਨਾਲ ਬਣਾਉਨੇ ਆ ਪਕੌੜੇ ਪਕੌੜੇ ਥੋੜੇ ਬਹੁਤੇ, ਤੇ ਏਸੀ 'ਚ ਬਹਿ ਕੇ ਖਾਣੇ ਆ, ਨਾਲ ਦੋਵੇਂ ਜਣੇ ਚਾਹ ਪੀਨੇ ਆ।
ਅੱਛਾ ਅੱਛਾ।
ਯਾਰ ਪਤਾ ਕੀ ਆ, ਥੋੜਾ ਟਾਈਮ ਤੇ ਬੰਦਾ ਇੱਕ ਦੂਜੇ ਦੇ ਲਾਗੇ ਬਵੇ, ਇੱਕ ਦੂਜੇ ਨੂੰ ਸਮਝੇ ਕਿ ਨਹੀਂ।
ਹੂੰ
ਐਵੇਂ ਕੀ ਸ਼ਦਾਈਆਂ ਵਾਂਗੂ ਹੀ ਲੜਦੇ ਰਹਿੰਦੇ ਆ, ਕੀ ਫਾਇਦਾ ਲੜਾਈ ਕਰਕੇ? ਹੈਗਾ ਕੋਈ ਫਾਇਦਾ ਦੱਸੋ? ਫੇਰ ਪਿਆਰ ਨਾਲ ਰਹਿਣਾ ਚਾਹੀਦਾ ਵਾ।
ਤੂੰ ਸਮਝਾਣਾ ਮੈਨੂੰ, ਜਾ ਜਾ ਬਣਾ ਲਿਆ ਚਾਹ, ਚਾਹ ਬਣਾ ਲਿਆ ਜਾ।
ਬਣਾਵਾਂ ਚਾਹ?
ਹਾਂ ਜਾ।
ਤੁਸੀਂ ਜਾਇਓ ਨਾ ਫਿਰ ਕਿਤੇ, ਹੈਂ?
ਨਹੀਂ, ਮੈਂ ਇੱਥੇ ਹੀ ਹਾਂ, ਜਾ।
ਆਪਾਂ ਦੋਵੇਂ ਬਹਿ ਕੇ ਪੀਨੇ ਅੰਦਰ, ਠੀਕ ਹੈ?
ਹਾਂ ਹਾਂ, ਜਾ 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 ਚਾਹ ਬਣਾ ਕੇ ਲਿਆ ਚਾਹ।
ਹਾਂ ਠੀਕ ਠੀਕ।
ਵੇ ਕਿੱਦਾਂ ਮਿੱਠੇ ਪੋਚੇ ਮਾਰਦੀ ਹੈ। ਤੈਨੂੰ ਤਾਂ ਫਿਰ ਮੈਂ ਜਾਣਦਾ ਨਹੀਂ ਨਾ। ਕਰ ਲਾ ਜਿੰਨੀਆਂ ਸਕੀਮਾਂ ਲਾਉਣੀ ਤੂੰ, ਜਿਹੜੀਆਂ ਆਹ ਕਰਨ ਦੀ ਨਾ ਤੂੰ ਜਨਮ ਦਿਨ ਲਈ, ਕਦੀ ਚਾਹ ਬਣਾਉਣੀ ਤੇ ਕਦੀ ਕੁਛ ਬਣਾਉਣੀ ਹੈ, ਕਦੀ ਨਿੰਬੂ ਪਾਣੀ ਹੈ ਬਣਾ ਪੀਊਂਗਾ। ਆ ਜਨਮ ਦਿਨ ਤਾਂ ਨਹੀਂ ਤੇਰਾ ਮਨਾਉਂਦਾ, ਜੋ ਕਰਨਾ ਕਰ ਲਾ ਤੂੰ। ਆ ਜਾ ਕੇ ਏਸੀ ਥੱਲੇ ਆ ਜਾ, ਚਾਹ ਬਣਾਉਣੀ ਹੈ ਤੈਨੂੰ ਲਾਚੀਆਂ ਪਾ ਕੇ। ਚੱਲ ਦੋ ਦਿਨ ਲਾਚੀਆਂ ਵਾਲੀ ਚਾਹ ਤੇ ਪੀਨੇ ਇਹਨਾਂ ਨੂੰ। ਜਿੰਨੀ ਕਿ ਮਿੱਠੀ ਤੂੰ ਬਣਦੀ ਨਾ ਪੁੱਤ, ਮਿੱਠਾ ਤਾਂ ਮੈਂ ਵੀ ਬਣ ਜਾਊਂਗਾ। ਤੂੰ ਕੀ ਜਾਣਦੀ ਮੈਨੂੰ? ਇਹ ਬਾਹਲੀ ਮਿੱਠੀ ਹੋਈ ਫਿਰਦੀ ਮੇਰੇ ਨਾਲ, ਇਹ ਤੋਂ ਭਾਵੇਂ ਜਿਹੜਾ ਮਰਜ਼ੀ ਕੰਮ ਲੈ ਲਈ ਅੱਜ। ਆ
ਹਾਂਜੀ, ਆਹ ਬਣ ਵੀ ਚੱਲੀ ਚਾਹ ਬਸ। ਪਕੌੜੇ ਬਣਾਉਣੇ ਨਾਲ ਕਿ ਕੀ ਕਰਨਾ?
ਤੂੰ ਏਦਾਂ ਕਰ, ਹਾਂ ਮੈਗੀ ਬਣਾ।
ਅੱਛਾ, ਮੈਗੀ।
ਆਹੋ,
ਲੈ, ਇਹ ਕਿਹੜੀ ਗੱਲ ਆ, ਮੈਗੀ ਬਣਾ ਦਿੰਨੇ। ਇਹ ਤੜਕੇ ਵਾਲੀ ਕਿ ਦੂਜੀ?
ਤੜਕੇ ਵਾਲੀ ਬਣਾ ਲੈ, ਦੂਜੀ ਦਾ ਕੀ ਖਾਣ ਦਾ ਫਾਇਦਾ, ਉਹ ਦੋ ਮਿੰਟ ਦੀ ਤਿਆਰ ਹੋ ਜਾਂਦੀ ਆ।
ਤੁਸੀਂ ਦੋ ਮਿੰਟ ਜਾ ਕੇ ਬਹੁ, ਮੈਂ ਹੁਣੇ ਤੜਕੇ ਵਾਲੀ ਮੈਗੀ ਬਣਾ ਕੇ ਲਈ। ਇਹ ਕਿਹੜੀ ਗੱਲ ਕੀਤੀ ਤੁਸੀਂ?
ਅੱਛਾ ਚੱਲ ਲੈ ਕੇ ਆ ਫਿਰ।
ਹਾਂ, ਹੋਰ ਤੇ ਨਾ ਕੁਝ ਚਾਹੀਦਾ?
ਨਾ ਨਾ, ਜੇ ਲੋੜ ਹੋਈ ਦੱਸੂਗਾ, ਬੜਾ ਕੁਝ ਚਾਹੀਦਾ ਨਹੀਂ ਮੈਨੂੰ।
ਕੋਈ ਗੱਲ ਨੀ, ਦੱਸ ਦਿਓ ਤੁਸੀਂ, ਇਹ ਕਿਹੜੀ ਗੱਲ ਆ।
ਹਾਂ
ਤੂੰ ਕੀ ਸਮਝਦਾ ਬੱਚੂ, ਤੈਨੂੰ ਕਿੰਨੇ ਕੁ ਦਿਨ ਖਵਾਉਂਗੀ ਮੈਂ? ਆ ਮੇਰਾ ਜਨਮ ਦਿਨ ਲੰਘ ਲੈਂਦੇ, ਗਿਣ ਗਿਣ ਕੇ ਤੇਰੇ ਕੋਲ ਬਦਲੇ ਨਾ ਲਏ। ਇੱਥੇ ਮੈਗੀ ਬਣਾਉਣ ਤੇ ਚਾਹ ਬਣਾਉਣ ਤੈਨੂੰ ਨਾ ਨਾ ਲਾਇਆ ਤੇ ਮੈਨੂੰ ਵੀ ਜੱਟੀ ਨਾ ਆਖੀ। ਆਇਆ ਵੱਡਾ ਮੈਗੀ ਬਣਾ ਤੜਕੇ ਵਾਲੀ, ਸ਼ਦਾਈ ਸਮਝਣ ਡਿਆ ਮੈਨੂੰ। ਚੱਲ ਹੁਣ।
ਵੇ ਕਿੱਦਾਂ ਮਿੱਠੇ ਪੋਚੇ ਮਾਰਦੀ ਮੈਨੂੰ, ਮੈਗੀ ਬਣਾਦਾ, ਇਹ ਕਰਦਾ ਉਹ ਕਰਦਾ। ਤੂੰ ਵੀ ਜਾਣਦੀ ਜੱਟ ਨੂੰ ਭਲਾ, ਤੈਨੂੰ ਕੀ ਪਤਾ ਜਨਮ ਦਿਨ ਤਾਂ ਪੁੱਤ ਤੇਰਾ ਮੈਂ ਮਨਾਉਂਦਾ ਨਹੀਂ ਆ। ਜੋ ਮਰਜ਼ੀ ਕਰ ਲਾ, ਜਿੰਨੇ ਮਰਜ਼ੀ ਮਿੱਠੇ ਪੋਚੇ ਮਾਰ ਲਾ, ਪਾਗਲ ਹੀ ਸਮਝਦੀ ਮੈਨੂੰ ਕਿਤੇ। ਚੱਲ ਮੈਗੀ ਤੇ ਖਾਈਏ ਅੱਜ, ਬਾਕੀ ਬਾਅਦ ਚ ਵੇਨੇ। ਓਹ।